ਦੁਨੀਆ ਭਰ ਵਿੱਚ ਹੱਥੋਂ-ਹੱਥੀਂ ਵਿਕਣ ਵਾਲੀ ਕਿਤਾਬ ਸੁਪਨ ਸਾਜ, ਸੁਪਨਿਆਂ ਦੀ ਭਾਲਦੀ ਜਾਦੂਈ ਕਥਾ, ਜੋ ਕਿ ਪਾਓਲੋ ਕੋਹਲੋ ਦੀ ਰਚਨਾ ਹੈ ਤੇ ਜਿਸ ਦਾ ਅਨੁਵਾਦ ਦਲਵੀਰ ਸਿੰਘ ਨੇ ਕੀਤਾ ਹੈ। ਅੱਜ ਤੁਹਾਡੇ ਨਾਲ ਉਸ ਦਾ ਭਾਗ 3 ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਤਰੀਫਾ ਵਿੱਚ ਸਭ ਤੋਂ ਸਿਖਰ 'ਤੇ ਮੂਲ ਧਾੜਵੀਆਂ ਵੱਲੋਂ ਬਣਾਇਆ ਗਿਆ ਇੱਕ ਬਹੁਤ ਪੁਰਾਣਾ ਕਿਲ੍ਹਾ ਹੈ। ਇਸ ਦੀਆਂ ਕੰਧਾਂ 'ਤੇ ਖੜ੍ਹ ਕੇ ਅਫਰੀਕਾ ਦੀ ਝਲਕ ਪਾਈ ਜਾ ਸਕਦੀ ਹੈ। ਉਸ ਸ਼ਾਮ ਸਲੇਮ ਦਾ ਬਾਦਸ਼ਾਹ ਮਲਚੀਜ਼ੇਦਕ ਕਿਲ੍ਹੇ ਦੀ ਕੰਧ 'ਤੇ ਬੈਠਾ ਸੀ ਅਤੇ ਪੂਰਬ ਦੀ ਹਵਾ ਉਸ ਦੇ ਚਿਹਰੇ 'ਤੇ ਵੱਜ ਰਹੀ ਸੀਗੀ। ਲਾਗੇ ਹੀ ਭੇਡਾਂ ਅਣਮਨੇ ਜਿਹੇ ਢੰਗ ਨਾਲ ਖੜ੍ਹੀਆਂ ਸਨ, ਕਿਉਂਕਿ ਉਹ ਨਵੇਂ ਮਾਲਕ ਨਾਲ ਘੁਲੀਆਂ-ਮਿਲੀਆਂ ਨਹੀਂ ਸਨ ਅਤੇ ਇੰਨੀ ਜ਼ਿਆਦਾ ਤਬਦੀਲੀ ਨਾਲ ਉਤਸ਼ਾਹ ਵਿੱਚ ਵੀ ਨਹੀਂ ਸਨ। ਪਰ ਉਹਨਾਂ ਨੂੰ ਸਿਰਫ਼ ਖਾਣਾ ਅਤੇ ਪਾਣੀ ਹੀ ਚਾਹੀਦਾ ਸੀਗਾ। ਮਲਚੀਜ਼ੇਦਕ ਨੇ ਇੱਕ ਛੋਟੇ ਜਿਹੇ ਸਮੁੰਦਰੀ ਜਹਾਜ਼ ਨੂੰ ਬੰਦਰਗਾਹ ਵਿੱਚੋਂ ਬਾਹਰ ਨਿਕਲਦੇ ਹੋਏ ਦੇਖਿਆ। ਉਸ ਨੇ ਹੁਣ ਇਸ ਮੁੰਡੇ ਨੂੰ ਕਦੇ ਵੀ ਨਹੀਂ ਸੀ ਮਿਲ ਸਕਣਾਗਾ, ਜਿਵੇਂ ਉਹ ਕਦੇ ਵੀ ਆਪਣਾ ਦਸਵਾਂ ਹਿੱਸਾ ਹਾਸਲ ਕਰਨ ਤੋਂ ਬਾਅਦ ਅਬਰਾਹਿਮ ਨੂੰ ਨਹੀਂ ਸੀ ਮਿਲ ਸਕਿਆਗਾ। ਇਹੀ ਉਹਦਾ ਕੰਮ ਸੀਗਾ। ਦੇਵਤਿਆਂ ਦੀਆਂ ਇੱਛਾਵਾਂ ਨਹੀਂ ਹੋਣੀਆਂ ਚਾਹੀਦੀਆਂ ਗੀਆਂ, ਕਿਉਂਕਿ ਉਹਨਾਂ ਦੀਆਂ ਹੋਣੀਆਂ ਨਹੀਂ ਹੁੰਦੀਆਂ ਗੀਆਂ। ਪਰ ਸਲੇਮ ਦਾ ਬਾਦਸ਼ਾਹ ਦਿਲੋਂ ਅਰਦਾਸ ਕਰ ਰਿਹਾ ਸੀ ਕਿ ਮੁੰਡਾ ਕਾਮਯਾਬ ਹੋਵੇ। ਉਸ ਨੇ ਸੋਚਿਆ ਕਿ ਇਹ ਬਹੁਤ ਮਾੜੀ ਗੱਲ ਹੈ ਕਿ ਉਹ ਛੇਤੀ ਹੀ ਉਸ ਦਾ ਨਾਂ ਭੁੱਲ ਜਾਏਗਾ। ਮੈਨੂੰ ਆਪਣਾ ਨਾਮ ਦੂਜੀ ਵਾਰ ਵੀ ਦੱਸਣਾ ਚਾਹੀਦਾ ਸੀਗਾ। ਇਸ ਲਈ ਉਹ ਮੁੰਡਾ ਜਦੋਂ ਵੀ ਮੇਰੇ ਬਾਰੇ ਗੱਲ ਕਰਦਾ ਤਾਂ ਇਹ ਜ਼ਰੂਰ ਕਹਿੰਦਾ ਕਿ ਮੈਂ ਸਲੇਮ ਦਾ ਬਾਦਸ਼ਾਹ ਮਲਚੀਜ਼ੇਦਕ ਹਾਂ। ਰਾਤ ਤੱਕ ਹਤਾਸ਼ ਮਹਿਸੂਸ ਕਰਦੇ ਹੋਏ ਉਸਨੇ ਅਸਮਾਨ ਵੱਲ ਦੇਖਿਆ ਤੇ ਕਿਹਾ, ਹੇ ਈਸ਼ਵਰ, ਜਿਵੇਂ ਤੂੰ ਕਿਹਾ ਸੀ, ਮੈਂ ਜਾਣਦਾ ਹਾਂ ਕਿ ਇਹ ਸਭ ਤੋਂ ਵੱਡਾ ਹੰਕਾਰ ਹੈ, ਪਰ ਬੁੱਢੇ ਬਾਦਸ਼ਾਹ ਨੂੰ ਕਦੇ-ਕਦੇ ਆਪਣੇ ਆਪ 'ਤੇ ਕੁਝ ਮਾਣ ਕਰਨਾ ਹੀ ਚਾਹੀਦਾ ਹੈ। ਮੁੰਡੇ ਨੇ ਸੋਚਿਆ, ਅਫਰੀਕਾ ਕਿੰਨਾ ਅਜੀਬ ਹੈ। ਉਹ ਟੈਂਗੀਅਰ ਦੀਆਂ ਭੀੜੀਆਂ ਗਲੀਆਂ ਵਿੱਚ ਬਣੇ ਹੋਏ ਬਹੁਤ ਸਾਰੇ ਕਾਹਵਾ ਘਰਾਂ ਵਿੱਚੋਂ ਇੱਕ ਵਿੱਚ ਬੈਠਾ ਸੀਗਾ। ਕੁਝ ਲੋਕ ਇੱਕ ਵੱਡੇ ਸਾਰੇ ਹੁੱਕੇ ਤੋਂ ਤੰਬਾਕੂ ਪੀ ਰਹੇ ਸਨ, ਜਿਹੜੇ ਉਹ ਇੱਕ ਦੂਜੇ ਨਾਲ ਸਾਂਝਾ ਕਰ ਰਹੇ ਸਨ। ਕੁਝ ਘੰਟਿਆਂ ਵਿੱਚ ਹੀ ਉਸਨੇ ਦੇਖਿਆ ਕਿ ਮਰਦ ਹੱਥਾਂ ਵਿੱਚ ਹੱਥ ਪਾ ਕੇ ਤੁਰਦੇ ਸਨ, ਔਰਤਾਂ ਦੇ ਚਿਹਰੇ ਢਕੇ ਹੋਏ ਸਨ ਅਤੇ ਪੁਜਾਰੀ ਥੰਬਲਿਆਂ 'ਤੇ ਚੜ੍ਹ ਕੇ ਪ੍ਰਾਰਥਨਾ ਕਰਦੇ ਸਨ। ਜਿਉਂ ਹੀ ਉਹ ਆਵਾਜ਼ ਦਿੰਦੇ ਤਾਂ ਸਾਰੇ ਲੋਕ ਆਪਣੇ ਗੋਡਿਆਂ ਭਾਰ ਹੋ ਜਾਂਦੇ ਤੇ ਆਪਣੇ ਮੱਥਿਆਂ ਨੂੰ ਜ਼ਮੀਨ ਨਾਲ ਲਾ ਲੈਂਦੇ। ਕਾਫਰਾਂ ਦੀ ਅਰਦਾਸ, ਉਸਨੇ ਆਪਣੇ ਆਪ ਨੂੰ ਕਿਹਾ। ਬਚਪਨ ਤੋਂ ਹੀ ਚਰਚ ਵਿੱਚ ਜਾਂਦੇ ਹੋਏ ਉਸਨੇ ਸਦਾ ਹੀ ਘੋੜੇ 'ਤੇ ਸਵਾਰ ਸੰਤ ਸੰਤਿਆਗੋ ਮਾਤਾਮੋਰਸ ਦੇ ਬੁੱਤ ਵੱਲ ਦੇਖਿਆ ਸੀਗਾ, ਜਿਸ ਦੇ ਹੱਥ ਵਿੱਚ ਨੰਗੀ ਤਲਵਾਰ ਹੁੰਦੀ ਸੀਗੀ, ਜਿਸ ਦੇ ਪੈਰਾਂ ਵਿੱਚ ਕੁਝ ਲੋਕ ਝੁਕੇ ਹੁੰਦੇ ਸਨ। ਮੁੰਡੇ ਨੇ ਆਪਣੇ ਆਪ ਨੂੰ ਬਹੁਤ ਦੁਖੀ ਅਤੇ ਇਕੱਲਾ ਮਹਿਸੂਸ ਕੀਤਾ। ਕਾਫਰ ਦੇਖਣ ਨੂੰ ਹੀ ਬੜੇ ਭੈੜੇ ਦਿਖਾਈ ਦਿੰਦੇ ਸਨ।
ਇਸ ਦੇ ਬਿਨਾਂ ਆਪਣੇ ਸਫ਼ਰ ਦੀ ਕਾਹਲੀ ਦੌਰਾਨ ਉਹ ਇੱਕ ਗੱਲ, ਸਿਰਫ਼ ਇੱਕ ਗੱਲ ਭੁੱਲ ਗਿਆ ਸੀਗਾ, ਜਿਸ ਕਾਰਨ ਉਹ ਲੰਮੇ ਸਮੇਂ ਤੱਕ ਆਪਣੇ ਖ਼ਜ਼ਾਨੇ ਤੋਂ ਦੂਰ ਰਹਿ ਸਕਦਾ ਸੀਗਾ। ਇਸ ਦੇਸ਼ ਵਿੱਚ ਸਿਰਫ਼ ਅਰਬੀ ਭਾਸ਼ਾ ਹੀ ਬੋਲੀ ਜਾਂਦੀ ਹੈ। ਕਾਹਵਾਖਾਨੇ ਦਾ ਮਾਲਕ ਉਸ ਦੇ ਕੋਲ ਆਇਆ ਅਤੇ ਮੁੰਡੇ ਨੇ ਉਸ ਨੂੰ ਇਸ਼ਾਰੇ ਨਾਲ ਕਿਹਾ, ਜਿਹੜੀ ਨਾਲ ਦੇ ਮੇਜ਼ 'ਤੇ ਬੈਠੇ ਲੋਕ ਪੀ ਰਹੇ ਸਨ, ਸ਼ਰਾਬ। ਇਹ ਕੌੜੀ ਚਾਹ ਨਿਕਲੀ। ਮੁੰਡੇ ਨੂੰ ਸ਼ਰਾਬ ਪਸੰਦ ਸੀਗੀ, ਪਰ ਉਸ ਨੂੰ ਹਾਲ ਦੀ ਘੜੀ ਇਸ ਦੀ ਚਿੰਤਾ ਕਰਨ ਦੀ ਲੋੜ ਨਹੀਂ ਸੀਗੀ। ਉਸ ਨੂੰ ਇਸ ਵੇਲੇ ਸਭ ਤੋਂ ਵੱਡੀ ਚਿੰਤਾ ਆਪਣੇ ਖ਼ਜ਼ਾਨੇ ਦੀ ਅਤੇ ਇਸ ਤੱਕ ਪਹੁੰਚਣ ਦੇ ਵਸੀਲੇ ਦੀ ਕਰਨੀ ਚਾਹੀਦੀ ਸੀਗੀ। ਭੇਡਾਂ ਵੇਚਣ ਨਾਲ ਉਸ ਦੀ ਪੋਟਲੀ ਵਿੱਚ ਕਾਫ਼ੀ ਪੈਸੇ ਆ ਗਏ ਸਨ ਅਤੇ ਮੁੰਡਾ ਜਾਣਦਾ ਸੀ ਕਿ ਪੈਸਾ ਹੀ ਅਸਲ ਵਿੱਚ ਜਾਦੂ ਹੈ। ਜਿਸ ਕਿਸੇ ਕੋਲ ਵੀ ਪੈਸਾ ਹੈ, ਉਹ ਕਦੇ ਵੀ ਇਕੱਲਾ ਨਹੀਂ ਰਹਿੰਦਾ ਗਾ। ਛੇਤੀ ਹੀ, ਖ਼ਬਰੇ ਕੁਝ ਦਿਨਾਂ ਵਿੱਚ ਹੀ ਉਹ ਪਿਰਾਮਿਡਾਂ ਤੱਕ ਪਹੁੰਚ ਜਾਵੇਗਾ। ਸੋਨੇ ਦੇ ਜ਼ਰਾਬਤਕ ਵਾਲਾ ਬਜ਼ੁਰਗ ਸਿਰਫ਼ ਛੇ ਭੇਡਾਂ ਹਾਸਲ ਕਰਨ ਲਈ ਹੀ ਝੂਠ ਨਹੀਂ ਸੀ ਬੋਲ ਸਕਦਾ ਗਾ। ਉਸ ਬਜ਼ੁਰਗ ਨੇ ਨਿਸ਼ਾਨੀਆਂ ਅਤੇ ਸ਼ਗਨਾਂ ਦੀ ਗੱਲ ਕੀਤੀ ਸੀ ਅਤੇ ਜਿਉਂ ਹੀ ਮੁੰਡਾ ਸਮੁੰਦਰੀ ਲਾਂਘੇ ਨੂੰ ਪਾਰ ਕਰ ਰਿਹਾ ਸੀ, ਉਸ ਨੇ ਨਿਸ਼ਾਨੀਆਂ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਸੀਗਾ। ਬਜ਼ੁਰਗ ਜਾਣਦਾ ਸੀ ਕਿ ਉਹ ਕੀ ਕਹਿ ਰਿਹਾ ਸੀਗਾ। ਜਿਹੜਾ ਮੁੰਡਾ ਸਮੇਂ ਤੇ ਅੰਦਾਲੂਸ਼ੀਆ ਦੇ ਖੇਤਾਂ ਵਿੱਚ ਬਿਤਾਇਆ ਸੀਗਾ ਉਸ ਨੇ, ਉਹਨਾਂ ਦਿਨਾਂ ਦੌਰਾਨ ਉਹ ਜ਼ਮੀਨ ਤੇ ਅਸਮਾਨ ਨੂੰ ਦੇਖ ਕੇ ਹੀ ਆਪਣਾ ਰਾਹ ਲੱਭਣਾ ਸਿੱਖ ਗਿਆ ਸੀਗਾ। ਉਸ ਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਕਿਸੇ ਖਾਸ ਕਿਸਮ ਦੇ ਪੰਛੀ ਦੀ ਮੌਜੂਦਗੀ ਦਾ ਮਤਲਬ ਇਹ ਹੈ ਕਿ ਨੇੜੇ ਹੀ ਕਿਤੇ ਸੱਪ ਹੋਣਾ ਚਾਹੀਦਾ ਹੈ ਅਤੇ ਕਿਸੇ ਖਾਸ ਕਿਸਮ ਦੀ ਝਾੜੀ ਦਾ ਮਤਲਬ ਇਹ ਹੁੰਦਾ ਹੈ ਕਿ ਇਲਾਕੇ ਵਿੱਚ ਕਿਤੇ ਨਾ ਕਿਤੇ ਪਾਣੀ ਵੀ ਹੈ। ਇਹ ਸਾਰਾ ਕੁਝ ਉਸ ਨੂੰ ਭੇਡਾਂ ਨੇ ਸਿਖਾਇਆ ਸੀਗਾ। ਉਸ ਨੇ ਸੋਚਿਆ ਕਿ ਜੇ ਈਸ਼ਵਰ ਭੇਡਾਂ ਦੀ ਇਸੇ ਤਰ੍ਹਾਂ ਅਗਵਾਈ ਕਰਦਾ ਹੈ ਤਾਂ ਉਹ ਮਨੁੱਖ ਦੀ ਵੀ ਕਰੇਗਾ ਹੀ, ਅਤੇ ਇਸ ਨਾਲ ਉਸ ਨੇ ਚੰਗਾ-ਚੰਗਾ ਮਹਿਸੂਸ ਕੀਤਾ। ਚਾਹ ਹੁਣ ਪਹਿਲਾਂ ਜਿੰਨੀ ਕੌੜੀ ਨਹੀਂ ਸੀ ਲੱਗਦੀ ਗੀ। "ਤੂੰ ਕੌਣ ਹੈ?" ਉਸ ਨੇ ਸੁਣਿਆ ਕਿ ਸਪੇਨੀ ਭਾਸ਼ਾ ਵਿੱਚ ਉਸ ਨੂੰ ਕੋਈ ਪੁੱਛ ਰਿਹਾ ਸੀਗਾ। ਮੁੰਡੇ ਨੇ ਰਾਹਤ ਮਹਿਸੂਸ ਕੀਤੀ। ਉਹ ਨਿਸ਼ਾਨੀਆਂ ਬਾਰੇ ਸੋਚ ਰਿਹਾ ਸੀ ਅਤੇ ਕੋਈ ਬੰਦਾ ਹਾਜ਼ਰ ਹੋ ਵੀ ਗਿਆ ਸੀਗਾ। ਉਹ ਪੁੱਛਣ ਲੱਗਾ, "ਤੈਨੂੰ ਸਪੇਨੀ ਕਿਵੇਂ ਆਉਂਦੀ ਹੈ?" ਉਸ ਕੋਲ ਆਇਆ ਬੰਦਾ ਕਾਫ਼ੀ ਜਵਾਨ ਸੀ ਤੇ ਉਸ ਨੇ ਪੱਛਮੀ ਢੰਗ ਦੇ ਕੱਪੜੇ ਪਾਏ ਹੋਏ ਸਨ, ਪਰ ਉਸ ਦੀ ਚਮੜੀ ਦਾ ਰੰਗ ਦੱਸਦਾ ਸੀ ਕਿ ਉਹ ਇਸੇ ਸ਼ਹਿਰ ਦਾ ਰਹਿਣ ਵਾਲਾ ਹੈ। ਮੁੰਡੇ ਨੇ ਸੋਚਿਆ ਕਿ ਇਸ ਨਵੇਂ ਆਉਣ ਵਾਲੇ ਬੰਦੇ ਦੀ ਉਮਰ ਅਤੇ ਕੱਦ ਉਸ ਜਿੰਨੇ ਹੀ ਸਨ। ਇੱਥੇ ਕਰੀਬ ਹਰ ਜਣਾ ਹੀ ਸਪੇਨੀ ਬੋਲਦਾ ਹੈ। ਸਪੇਨ ਇੱਥੋਂ ਮਸਾਂ 2 ਘੰਟੇ ਦੀ ਦੂਰੀ 'ਤੇ ਹੈ। ਮੁੰਡੇ ਨੇ ਕਿਹਾ, "ਬੈਠ ਜਾ ਤੇ ਮੈਂ ਤੈਨੂੰ ਕੁਝ ਦਿਖਾਵਾਂਗਾ। ਨਾਲ ਮੇਰੇ ਲਈ ਸ਼ਰਾਬ ਦਾ ਇੱਕ ਗਲਾਸ ਲਿਆ, ਮੈਨੂੰ ਚਾਹ ਪਸੰਦ ਨਹੀਂ ਗੀ।" ਨੌਜਵਾਨ ਆਦਮੀ ਕਹਿਣ ਲੱਗਾ, "ਇਸ ਦੇਸ਼ ਵਿੱਚ ਸ਼ਰਾਬ ਨਹੀਂ ਮਿਲਦੀ ਗੀ। ਧਰਮ ਇਸ ਦੀ ਆਗਿਆ ਨਹੀਂ ਦਿੰਦਾ ਗਾ।" ਮੁੰਡੇ ਨੇ ਉਸ ਨੂੰ ਦੱਸਿਆ ਕਿ ਉਹ ਪਿਰਾਮਿਡਾਂ ਕੋਲ ਜਾਣਾ ਚਾਹੁੰਦਾ ਹੈ। ਉਹ ਤਾਂ ਆਪਣੇ ਖ਼ਜ਼ਾਨੇ ਬਾਰੇ ਵੀ ਦੱਸਣ ਲੱਗਾ ਸੀ, ਪਰ ਐਨ ਮੌਕੇ 'ਤੇ ਨਾ ਦੱਸਣ ਦਾ ਫ਼ੈਸਲਾ ਕਰ ਲਿਆ।
ਜੇ ਉਹ ਦੱਸ ਦਿੰਦਾ ਤਾਂ ਸੰਭਵ ਸੀਗਾ ਕਿ ਉੱਥੇ ਲਿਜਾਣ ਬਦਲੇ ਇਹ ਆਦਮੀ ਮੁੰਡਾ ਵੀ ਉਸ ਦਾ ਕੁਝ ਹਿੱਸਾ ਮੰਗ ਲੈਂਦਾ। ਉਸ ਨੂੰ ਚੇਤੇ ਆਇਆ, ਬਜ਼ੁਰਗ ਨੇ ਉਸ ਨੂੰ ਕਿਹਾ ਸੀ ਕਿ ਜੋ ਚੀਜ਼ ਤੁਹਾਡੇ ਕੋਲ ਅਜੇ ਹੈ ਹੀ ਨਹੀਂ ਗੀ, ਉਸ ਦਾ ਕਿਸੇ ਨੂੰ ਹਿੱਸਾ ਦੇਣ ਦਾ ਵਾਅਦਾ ਕਰਨ ਦੀ ਕੋਈ ਤੁਕ ਨਹੀਂ ਗੀ। ਮੈਂ ਚਾਹੁੰਦਾ ਹਾਂ ਕਿ ਜੇ ਤੂੰ ਅਜਿਹਾ ਕਰ ਸਕਦਾ ਹੈਂ ਤਾਂ ਮੈਨੂੰ ਉੱਥੇ ਲੈ ਚੱਲ। ਇਸ ਬਦਲੇ ਮੈਂ ਤੈਨੂੰ ਪੈਸੇ ਦੇ ਦੇਵਾਂਗਾ। ਉਸ ਆਦਮੀ ਨੇ ਪੁੱਛਿਆ, "ਤੂੰ ਜਾਣਦਾ ਹੈਂ ਉੱਥੇ ਕਿਵੇਂ ਪਹੁੰਚੀਦਾ ਹੈ?" ਮੁੰਡੇ ਨੇ ਦੇਖਿਆ, ਦੁਕਾਨ ਦਾ ਮਾਲਕ ਉਸ ਦੇ ਨੇੜੇ ਹੀ ਖੜ੍ਹਾ ਸੀ ਤੇ ਉਹਨਾਂ ਦੀ ਆਪਸੀ ਗੱਲਬਾਤ ਧਿਆਨ ਨਾਲ ਸੁਣ ਰਿਹਾ ਸੀ। ਉਸ ਦੀ ਮੌਜੂਦਗੀ ਵਿੱਚ ਮੁੰਡਾ ਬੇਆਰਾਮੀ ਮਹਿਸੂਸ ਕਰਨ ਲੱਗਾ, ਪਰ ਉਸ ਨੂੰ ਇੱਕ ਗਾਈਡ ਮਿਲ ਗਿਆ ਸੀਗਾ ਅਤੇ ਉਹ ਨਹੀਂ ਸੀ ਚਾਹੁੰਦਾ ਕਿ ਇਸ ਮੌਕੇ ਨੂੰ ਹੱਥੋਂ ਜਾਣ ਦੇਵੇ। ਉਸ ਨੌਜਵਾਨ ਨੇ ਕਿਹਾ, "ਤੈਨੂੰ ਸਹਾਰਾ ਦਾ ਸਾਰੇ ਦਾ ਸਾਰਾ ਹਿੱਸਾ ਪਾਰ ਕਰਨਾ ਪੈਣਾ ਹੈ। ਅਜਿਹਾ ਕਰਨ ਲਈ ਤੈਨੂੰ ਪੈਸੇ ਦੀ ਲੋੜ ਹੈ, ਪਰ ਮੈਂ ਜਾਣਨਾ ਚਾਹੁੰਦਾ ਹਾਂ ਕਿ ਤੇਰੇ ਕੋਲ ਤੇਰੇ ਪੈਸੇ ਹਨ ਕਿ ਨਹੀਂ?" ਮੁੰਡੇ ਨੇ ਸੋਚਿਆ ਕਿ ਇਹ ਬੜਾ ਅਜੀਬ ਸਵਾਲ ਹੈ, ਪਰ ਉਸ ਦਾ ਬਜ਼ੁਰਗ 'ਚ ਭਰੋਸਾ ਸੀ, ਜਿਸ ਨੇ ਕਿਹਾ ਸੀ ਕਿ ਜਦੋਂ ਤੁਸੀਂ ਸੱਚਮੁੱਚ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਸਾਰੀ ਕਾਇਨਾਤ ਤੁਹਾਡੇ ਹੱਕ ਵਿੱਚ ਸਾਜ਼ਿਸ਼ ਰਚਣ ਲੱਗਦੀ ਹੈ। ਉਸ ਨੇ ਆਪਣੀ ਪੋਟਲੀ ਵਿੱਚੋਂ ਪੈਸੇ ਕੱਢੇ ਅਤੇ ਉਸ ਨੌਜਵਾਨ ਨੂੰ ਦਿਖਾਏ। ਦੁਕਾਨ ਦਾ ਮਾਲਕ ਵੀ ਨੇੜੇ ਗਿਆ ਅਤੇ ਉਸ ਨੇ ਵੀ ਪੈਸੇ ਦੇਖੇ। ਦੋਵਾਂ ਜਣਿਆਂ ਨੇ ਅਰਬੀ ਭਾਸ਼ਾ ਵਿੱਚ ਕੁਝ ਗੱਲਾਂ ਕੀਤੀਆਂ, ਜਿਨ੍ਹਾਂ ਤੋਂ ਬਾਅਦ ਦੁਕਾਨ ਦਾ ਮਾਲਕ ਔਖਾ ਦਿਖਾਈ ਦਿੱਤਾ। ਨੌਜਵਾਨ ਕਹਿਣ ਲੱਗਾ, "ਚੱਲ ਇੱਥੋਂ ਚੱਲੀਏ, ਦੁਕਾਨ ਦਾ ਮਾਲਕ ਚਾਹੁੰਦਾ ਹੈ ਕਿ ਅਸੀਂ ਇੱਥੋਂ ਚਲੇ ਜਾਈਏ।" ਮੁੰਡੇ ਨੇ ਰਾਹਤ ਮਹਿਸੂਸ ਕੀਤੀ। ਉਹ ਪੈਸੇ ਦੇਣ ਲਈ ਉੱਠਿਆ ਤਾਂ ਦੁਕਾਨ ਦੇ ਮਾਲਕ ਨੇ ਉਸ ਨੂੰ ਬਾਹੋਂ ਫੜ ਕੇ ਗੁੱਸੇ ਭਰੇ ਕੁਝ ਸ਼ਬਦ ਕਹਿਣੇ ਸ਼ੁਰੂ ਕਰ ਦਿੱਤੇ। ਮੁੰਡਾ ਤਾਕਤਵਰ ਸੀ ਅਤੇ ਉਹ ਵੀ ਮੋੜਵਾਂ ਜਵਾਬ ਦੇਣਾ ਚਾਹੁੰਦਾ ਸੀਗਾ, ਪਰ ਉਹ ਪਰਦੇਸ ਵਿੱਚ ਸੀਗਾ। ਉਹਦੇ ਨਵੇਂ ਦੋਸਤ ਨੇ ਦੁਕਾਨ ਦੇ ਮਾਲਕ ਨੂੰ ਪਿੱਛੇ ਧੱਕਿਆ ਤੇ ਮੁੰਡੇ ਨੂੰ ਖਿੱਚ ਕੇ ਬਾਹਰ ਲੈ ਗਿਆ ਸੀਗਾ। ਉਹ ਕਹਿਣ ਲੱਗਾ, "ਉਹ ਤੇਰੇ ਪੈਸੇ ਖੋਹਣਾ ਚਾਹੁੰਦਾ ਸੀਗਾ। ਟੈਂਗੀਅਰ ਬਾਕੀ ਦੇ ਅਫ਼ਰੀਕਾ ਵਰਗਾ ਨਹੀਂ ਗਾ। ਇਹ ਬੰਦਰਗਾਹ ਹੈ ਅਤੇ ਹਰ ਬੰਦਰਗਾਹ ਵਿੱਚ ਚੋਰ ਹੁੰਦੇ ਹਨ।" ਮੁੰਡੇ ਨੇ ਆਪਣੇ ਇਸ ਨਵੇਂ ਮਿੱਤਰ 'ਤੇ ਵਿਸ਼ਵਾਸ ਕੀਤਾ। ਉਹਨੇ ਉਸ ਨੂੰ ਇੱਕ ਖ਼ਤਰਨਾਕ ਸਥਿਤੀ ਵਿੱਚੋਂ ਬਾਹਰ ਕੱਢਿਆ ਸੀਗਾ। ਉਹਨੇ ਆਪਣੇ ਪੈਸੇ ਕੱਢੇ ਤੇ ਗਿਣਨ ਲੱਗਾ ਸੀਗਾ। ਦੂਜਾ ਬੰਦਾ ਉਹਦੇ ਪੈਸੇ ਫੜਦਾ ਹੋਇਆ ਕਹਿਣ ਲੱਗਾ, "ਅਸੀਂ ਕੱਲ੍ਹ ਨੂੰ ਹੀ ਪਿਰਾਮਿਡ ਪਹੁੰਚ ਸਕਦੇ ਹਾਂ, ਪਰ ਮੈਨੂੰ ਦੋ ਊਠ ਖ਼ਰੀਦਣੇ ਪੈਣਗੇ।" ਉਹ ਟੈਂਗੀਅਰ ਦੀਆਂ ਭੀੜੀਆਂ ਗਲੀਆਂ ਵਿੱਚ ਦੀ ਇਕੱਠੇ ਤੁਰੇ ਜਾ ਰਹੇ ਸਨ। ਹਰ ਥਾਂ 'ਤੇ ਰੇਹੜੀਆਂ ਵਿੱਚ ਸਾਮਾਨ ਵਿਕ ਰਿਹਾ ਸੀਗਾ। ਉਹ ਇੱਕ ਵੱਡੇ ਮੈਦਾਨ ਵਿੱਚ ਪਹੁੰਚੇ, ਜਿੱਥੇ ਦੁਕਾਨਾਂ ਸਜੀਆਂ ਹੋਈਆਂ ਸਨ। ਹਜ਼ਾਰਾਂ ਹੀ ਲੋਕ ਉੱਥੇ ਇੱਕ ਦੂਜੇ ਨਾਲ ਦਲੀਲਬਾਜ਼ੀ ਕਰ ਰਹੇ ਸਨ, ਖਰੀਦਦੇ ਅਤੇ ਵੇਚਦੇ ਖੜ੍ਹੇ ਹੋਏ ਸਨ। ਸਬਜ਼ੀਆਂ ਦੇ ਨਾਲ-ਨਾਲ ਛੁਰੇ ਵੀ ਵਿਕ ਰਹੇ ਸਨ ਅਤੇ ਗਲੀਚਿਆਂ ਦੇ ਨਾਲ-ਨਾਲ ਤੰਬਾਕੂ ਵੀ। ਪਰ ਮੁੰਡੇ ਨੇ ਆਪਣੇ ਨਵੇਂ ਮਿੱਤਰ ਉੱਤੇ ਹੀ ਨਜ਼ਰਾਂ ਗੱਡੀਆਂ ਰੱਖੀਆਂ ਸਨ। ਆਖ਼ਰਕਾਰ ਉਸ ਦੇ ਸਾਰੇ ਪੈਸੇ ਉਸੇ ਕੋਲ ਹੀ ਤਾਂ ਸਨ। ਉਸ ਨੇ ਸੋਚਿਆ ਕਿ ਉਹ ਉਸ ਕੋਲੋਂ ਪੈਸੇ ਵਾਪਸ ਮੰਗ ਲਵੇ, ਪਰ ਫਿਰ ਆਪੇ ਹੀ ਸੋਚਿਆ ਕਿ ਅਜਿਹਾ ਕਰਨਾ ਗ਼ੈਰ-ਦੋਸਤਾਨਾ ਹੋਵੇਗਾ। ਉਹ ਜਿਸ ਨਵੀਂ ਧਰਤੀ 'ਤੇ ਆਇਆ ਸੀਗਾ, ਉੱਥੋਂ ਦੇ ਰਸਮ-ਰਿਵਾਜਾਂ ਬਾਰੇ ਕੁਝ ਨਹੀਂ ਸੀ ਜਾਣਦਾ ਗਾ।
ਉਸ ਨੇ ਆਪਣੇ ਆਪ ਨੂੰ ਹੀ ਕਿਹਾ, "ਮੈਂ ਬੱਸ ਉਸ 'ਤੇ ਨਜ਼ਰ ਰੱਖਾਂਗਾ।" ਉਹ ਜਾਣਦਾ ਸੀ ਕਿ ਉਹ ਆਪਣੇ ਇਸ ਨਵੇਂ ਮਿੱਤਰ ਤੋਂ ਤਕੜਾ ਹੈ। ਇਸ ਸਾਰੇ ਰੌਲੇ-ਗੌਲੇ ਦੌਰਾਨ ਅਚਨਚੇਤ ਹੀ ਉਸ ਨੇ ਇੱਕ ਐਸੀ ਬੇਹੱਦ ਖੂਬਸੂਰਤ ਤਲਵਾਰ ਦੇਖੀ, ਜਿਸ ਤਰ੍ਹਾਂ ਦੀ ਪਹਿਲਾਂ ਕਦੇ ਵੀ ਨਹੀਂ ਸੀ ਦੇਖੀ। ਇਸ ਦੀ ਮਿਆਨ 'ਤੇ ਚਾਂਦੀ ਦਾ ਕੰਮ ਕੀਤਾ ਹੋਇਆ ਸੀ ਅਤੇ ਦਸਤਾ ਕਾਲੇ ਰੰਗ ਦਾ ਸੀ, ਜਿਸ 'ਤੇ ਕੀਮਤੀ ਪੱਥਰ ਜੜੇ ਹੋਏ ਸੀਗੇ। ਮੁੰਡੇ ਨੇ ਆਪਣੇ ਆਪ ਨਾਲ ਹੀ ਵਿਚਾਰ ਕੀਤੀ ਕਿ ਜਦੋਂ ਉਹ ਮਿਸਰ ਤੋਂ ਵਾਪਸ ਪਰਤਿਆ ਤਾਂ ਇਹ ਤਲਵਾਰ ਖਰੀਦੇਗਾ। ਉਸ ਨੇ ਆਪਣੇ ਮਿੱਤਰ ਨੂੰ ਕਿਹਾ, "ਇਸ ਰੇਹੜੀ ਦੇ ਮਾਲਕ ਨੂੰ ਪੁੱਛ ਕਿ ਤਲਵਾਰ ਕਿੰਨੇ ਦੀ ਹੈ?" ਉਸੇ ਸਮੇਂ ਹੀ ਉਸ ਨੂੰ ਮਹਿਸੂਸ ਹੋਇਆ ਕਿ ਤਲਵਾਰ ਵੱਲ ਦੇਖਦੇ ਹੋਏ ਕੁਝ ਪਲਾਂ ਲਈ ਉਸ ਦਾ ਧਿਆਨ ਲਾਂਭੇ ਚਲਾ ਗਿਆ ਸੀਗਾ। ਉਸ ਦਾ ਦਿਲ ਫੜਿਆ ਗਿਆ, ਜਿਵੇਂ ਉਸ ਦੀ ਛਾਤੀ ਇੱਕਦਮ ਹੀ ਦੱਬ ਗਈ ਹੋਵੇ। ਉਹ ਦੂਜੇ ਪਾਸੇ ਦੇਖਣ ਤੋਂ ਡਰਦਾ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਸ ਪਾਸੇ ਕੀ ਹੋਵੇਗਾ। ਇਸ ਲਈ ਉਹ ਕੁਝ ਹੋਰ ਸਮੇਂ ਤੱਕ ਵੀ ਇਹ ਖੂਬਸੂਰਤ ਤਲਵਾਰ ਦੇਖਦਾ ਰਿਹਾ ਅਤੇ ਫਿਰ ਹੌਸਲਾ ਕਰਕੇ ਆਪਣੇ ਮੂੰਹ ਪਿਛਲੇ ਪਾਸੇ ਨੂੰ ਮੋੜ ਲਿਆ ਸੀਗਾ। ਉਹਦੇ ਚਾਰੇ ਪਾਸੇ ਬਾਜ਼ਾਰ ਸੀਗਾ। ਲੋਕ ਆ ਜਾ ਰਹੇ ਸਨ, ਰੌਲਾ ਪਾ ਰਹੇ ਸਨ, ਖਰੀਦਦਾਰੀ ਕਰ ਰਹੇ ਸਨ ਅਤੇ ਅਜੀਬ ਕਿਸਮ ਦੇ ਖਾਣਿਆਂ ਦੀ ਸੁਗੰਧ ਸੀ, ਪਰ ਉਸ ਦਾ ਨਵਾਂ ਸਾਥੀ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਿਹਾ ਗਾ। ਮੁੰਡਾ ਇਹ ਵਿਸ਼ਵਾਸ ਕਰਨਾ ਚਾਹੁੰਦਾ ਸੀ ਕਿ ਉਸ ਦਾ ਨਵਾਂ ਦੋਸਤ ਅਚਨਚੇਤ ਹੀ ਉਸ ਤੋਂ ਅਲੱਗ ਹੋ ਗਿਆ ਹੈ। ਉਸ ਨੇ ਫੈਸਲਾ ਕੀਤਾ ਕਿ ਉਹ ਉੱਥੇ ਹੀ ਖੜ੍ਹ ਕੇ ਆਪਣੇ ਦੋਸਤ ਦੇ ਪਰਤਣ ਦੀ ਉਡੀਕ ਕਰੇਗਾ। ਜਦੋਂ ਉਹ ਉਡੀਕ ਰਿਹਾ ਸੀ ਤਾਂ ਇੱਕ ਮੌਲਾਨਾ ਲਾਗਲੀ ਇਮਾਰਤ ਦੇ ਸਿਖਰ 'ਤੇ ਚੜ੍ਹਿਆ ਅਤੇ ਅਜ਼ਾਨ ਦੇਣੀ ਸ਼ੁਰੂ ਕਰ ਦਿੱਤੀ। ਬਾਜ਼ਾਰ ਵਿੱਚ ਖੜ੍ਹੇ ਸਾਰੇ ਲੋਕ ਗੋਡਿਆਂ ਭਾਰ ਝੁਕ ਗਏ, ਆਪਣੇ ਮੱਥਿਆਂ ਨੂੰ ਜ਼ਮੀਨ ਨਾਲ ਲਾਉਣ ਲੱਗੇ ਤੇ ਫਿਰ ਖੁਦ ਵੀ ਪ੍ਰਾਰਥਨਾ ਕਰਨ ਲੱਗੇ। ਇਸ ਤੋਂ ਬਾਅਦ ਕੀੜੀਆਂ ਵਾਂਗ ਉਹਨਾਂ ਨੇ ਇੱਕਦਮ ਹੀ ਆਪੋ-ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਤੇ ਚਲੇ ਗਏ। ਇਸ ਦੇ ਨਾਲ ਹੀ ਸੂਰਜ ਨੇ ਵੀ ਆਪਣੀ ਰਵਾਨਗੀ ਪਾਉਣੀ ਸ਼ੁਰੂ ਕਰ ਦਿੱਤੀ ਸੀਗੀ। ਮੁੰਡਾ ਇਸ ਨੂੰ ਕੁਝ ਸਮੇਂ ਤੱਕ ਲਈ ਡੁੱਬਦਿਆਂ ਦੇਖਦਾ ਰਿਹਾ, ਉਦੋਂ ਤੱਕ ਦੇਖਦਾ ਰਿਹਾ ਜਦੋਂ ਤੱਕ ਇਹ ਬੰਦਰਗਾਹ ਇਹ ਬਾਜ਼ਾਰ ਦੇ ਆਲੇ-ਦੁਆਲੇ ਦੇ ਸਫੈਦ ਮਕਾਨਾਂ ਦੇ ਪਿੱਛੇ ਜਾ ਕੇ ਨਾ ਲੁਕ ਗਿਆ। ਉਸ ਨੂੰ ਚੇਤੇ ਆਇਆ ਕਿ ਉਸ ਸਵੇਰ ਜਦੋਂ ਸੂਰਜ ਚੜ੍ਹਿਆ ਸੀ ਤਾਂ ਉਹ ਇੱਕ ਹੋਰ ਉਪ-ਮਹਾਂਦੀਪ ਵਿੱਚ ਸੀਗਾ, ਅਜੇ ਵੀ ਆਜੜੀ ਸੀਗਾ, ਜਿਸ ਕੋਲ ਸੱਤ ਭੇਡਾਂ ਸਨ ਅਤੇ ਇੱਕ ਕੁੜੀ ਨੂੰ ਮਿਲਣ ਦੀ ਕਾਮਨਾ ਕਰ ਰਿਹਾ ਸੀਗਾ। ਉਸ ਸਵੇਰ ਜਦੋਂ ਉਹ ਆਪਣੇ ਜਾਣੇ-ਪਛਾਣੇ ਖੇਤਾਂ ਵਿੱਚ ਦੀ ਤੁਰ ਰਿਹਾ ਸੀ, ਉਹ ਜਾਣਦਾ ਸੀ ਕਿ ਕੀ ਹੋਣ ਵਾਲਾ ਹੈ, ਪਰ ਹੁਣ ਜਦੋਂ ਕਿ ਸੂਰਜ ਛਿਪ ਰਿਹਾ ਸੀਗਾ, ਉਹ ਜਾਣਦਾ ਸੀ ਕਿ ਕੀ ਹੋਣ ਵਾਲਾ ਹੈ, ਪਰ ਹੁਣ ਸੂਰਜ ਛਿਪ ਗਿਆ। ਉਹ ਇੱਕ ਵੱਖਰੇ ਦੇਸ਼ ਵਿੱਚ ਸੀਗਾ, ਇੱਕ ਅਜਿਹੀ ਧਰਤੀ 'ਤੇ ਅਜਨਬੀ ਸੀ ਜਿੱਥੇ ਉਹ ਉਹਨਾਂ ਦੀ ਭਾਸ਼ਾ ਤੱਕ ਵੀ ਨਹੀਂ ਸੀ ਬੋਲ ਸਕਦਾ ਗਾ। ਉਹ ਹੁਣ ਆਜੜੀ ਨਹੀਂ ਸੀ ਰਿਹਾ ਗਾ ਅਤੇ ਉਸ ਕੋਲ ਕੁਝ ਵੀ ਨਹੀਂ ਸੀਗਾ। ਇੱਥੋਂ ਤੱਕ ਕਿ ਵਾਪਸ ਪਰਤ ਕੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨ ਜੋਗੇ ਪੈਸੇ ਵੀ ਨਹੀਂ ਸਨ। ਮੁੰਡੇ ਨੇ ਸੋਚਿਆ ਕਿ ਇਹ ਸਾਰਾ ਕੁਝ ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਵਾਪਰ ਗਿਆ ਹੈ। ਉਸ ਨੂੰ ਆਪਣੇ ਆਪ 'ਤੇ ਹੀ ਤਰਸ ਆ ਰਿਹਾ ਸੀ ਅਤੇ ਉਹ ਇਸ ਗੱਲ 'ਤੇ ਦੁਖੀ ਹੋ ਰਿਹਾ ਸੀ, ਉਸ ਦੀ ਜ਼ਿੰਦਗੀ ਵਿੱਚ ਇੰਨੀ ਅਚਨਚੇਤ ਅਤੇ ਇੰਨੀ ਵੱਡੀ ਤਬਦੀਲੀ ਕਿਵੇਂ ਆਈ। ਉਹ ਸ਼ਰਮਿੰਦਾ ਸੀਗਾ, ਰੋਣਾ ਚਾਹੁੰਦਾ ਸੀਗਾ।
ਤੇ ਸੋਚ ਰਿਹਾ ਸੀ, ਜਦੋਂ ਮੇਰੇ ਕੋਲ ਆਪਣੀਆਂ ਭੇਡਾਂ ਸਨ, ਉਦੋਂ ਮੈਂ ਬੜਾ ਖੁਸ਼ ਸਾਂ ਅਤੇ ਮੇਰੇ ਆਲੇ-ਦੁਆਲੇ ਦੇ ਲੋਕ ਵੀ ਮੇਰੇ ਨਾਲ ਖੁਸ਼ ਰਹਿੰਦੇ ਸਨ। ਉਸ ਸੋਚਿਆ ਕਿ ਲੋਕ ਉਸ ਨੂੰ ਆਉਂਦਿਆਂ ਦੇਖਦੇ ਸਨ ਤੇ ਉਸ ਦਾ ਸਵਾਗਤ ਕਰਦੇ ਸਨ, ਪਰ ਹੁਣ ਮੈਂ ਉਦਾਸ ਤੇ ਇਕੱਲਾ ਹਾਂ। ਮੈਂ ਸਿਰਫ਼ ਇਸ ਲਈ ਹੀ ਲੋਕਾਂ 'ਤੇ ਭਰੋਸਾ ਕਰਨਾ ਬੰਦ ਕਰ ਦੇਵਾਂਗਾ ਕਿਉਂਕਿ ਕਿਸੇ ਇੱਕ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਹੈ। ਮੈਂ ਉਹਨਾਂ ਲੋਕਾਂ ਨਾਲ ਨਫ਼ਰਤ ਕਰਾਂਗਾ ਜਿਨ੍ਹਾਂ ਨੂੰ ਆਪੋ-ਆਪਣੇ ਖ਼ਜ਼ਾਨੇ ਲੱਭ ਪਏ ਹਨ, ਕਿਉਂਕਿ ਮੈਨੂੰ ਮੇਰਾ ਖ਼ਜ਼ਾਨਾ ਨਹੀਂ ਲੱਭਾ ਅਤੇ ਮੈਂ ਜੋ ਕੁਝ ਵੀ ਮੇਰੇ ਕੋਲ ਹੈ ਉਸ ਨੂੰ ਸੰਭਾਲ ਕੇ ਰੱਖਾਂਗਾ, ਕਿਉਂਕਿ ਸੰਸਾਰ ਨੂੰ ਜਿੱਤਣ ਲਈ ਮੈਂ ਬਹੁਤ ਮਾਮੂਲੀ ਹਾਂ। ਉਹਨੇ ਆਪਣੀ ਪੋਟਲੀ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕੀਤੀ ਕਿ ਉਸ ਕੋਲ ਕੀ-ਕੀ ਬਚਿਆ ਹੈ। ਹੋ ਸਕਦਾ ਹੈ ਕਿ ਉਸ ਰੋਟੀ ਦਾ ਕੋਈ ਟੁਕੜਾ ਹਾਲੇ ਅਜੇ ਵੀ ਬਚਿਆ ਪਿਆ ਹੋਵੇ, ਜਿਹੜੀ ਉਹਨੇ ਜਹਾਜ਼ 'ਤੇ ਖਾਧੀ ਸੀਗੀ, ਪਰ ਇਸ ਪੋਟਲੀ ਵਿੱਚ ਤਾਂ ਉਸ ਦੀ ਭਾਰੀ ਕਿਤਾਬ, ਜੈਕਟ ਅਤੇ ਦੋ ਉਹ ਪੱਥਰ ਸਨ, ਜਿਹੜੇ ਬਜ਼ੁਰਗ ਨੇ ਉਸ ਨੂੰ ਦਿੱਤੇ ਸਨ। ਜਿਉਂ ਹੀ ਉਸ ਨੇ ਪੱਥਰਾਂ ਵੱਲ ਦੇਖਿਆ ਤਾਂ ਉਹਨੇ ਰਾਹਤ ਮਹਿਸੂਸ ਕੀਤੀ। ਉਸ ਨੇ ਆਪਣੀਆਂ ਛੇ ਭੇਡਾਂ ਦੇ ਕੇ ਦੋ ਕੀਮਤੀ ਪੱਥਰ ਲਏ ਸਨ, ਜਿਹੜੇ ਕਿ ਸੋਨੇ ਦੇ ਜ਼ਰਖ਼ਤਬਖ਼ਤ ਤੋਂ ਲਾਹੇ ਗਏ ਹੋਏ ਸਨ। ਉਹ ਇਹਨਾਂ ਪੱਥਰਾਂ ਨੂੰ ਵੇਚ ਕੇ ਵਾਪਸੀ ਦੀ ਟਿਕਟ ਖਰੀਦ ਲਵੇਗਾ। ਇਹਨਾਂ ਪੱਥਰਾਂ ਨੂੰ ਪੋਟਲੀ ਵਿੱਚੋਂ ਕੱਢਦੇ ਹੋਏ ਤੇ ਆਪਣੀ ਜੇਬ ਵਿੱਚ ਪਾਉਣ ਬਾਰੇ ਸੋਚਦੇ ਹੋਏ ਮੁੰਡੇ ਨੇ ਆਪਣੇ ਆਪ ਨਾਲ ਵਿਚਾਰ ਕੀਤੀ, ਇਸ ਵਾਰ ਮੈਂ ਚੁਸਤ ਸਾਬਤ ਹੋਵਾਂਗਾ। ਇਹ ਬੰਦਰਗਾਹ ਵਾਲਾ ਸ਼ਹਿਰ ਹੈ ਅਤੇ ਉਸ ਦੇ ਨਵੇਂ ਮਿੱਤਰ ਨੇ ਇੱਕੋ ਇੱਕ ਸੱਚੀ ਗੱਲ ਦੱਸੀ ਸੀ ਕਿ ਬੰਦਰਗਾਹ ਵਾਲੇ ਸ਼ਹਿਰਾਂ ਦੇ ਚੋਰਾਂ ਦੀ ਭਰਮਾਰ ਹੁੰਦੀ ਹੈ ਇੱਥੇ। ਉਹਨੂੰ ਹੁਣ ਸਮਝ ਆਈ ਕਿ ਦੁਕਾਨ ਦਾ ਮਾਲਕ ਇੰਨਾ ਪਰੇਸ਼ਾਨ ਕਿਉਂ ਸੀ। ਉਹ ਮੁੰਡੇ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਆਦਮੀ 'ਤੇ ਯਕੀਨ ਨਾ ਕਰੇ। ਮੈਂ ਹੋਰ ਲੋਕਾਂ ਵਰਗਾ ਹੀ ਹਾਂ। ਮੈਂ ਸੰਸਾਰ ਨੂੰ ਉਸੇ ਤਰ੍ਹਾਂ ਦੇਖਦਾ ਜਿਵੇਂ ਮੈਂ ਚਾਹੁੰਦਾ ਹਾਂ ਕਿ ਇਹ ਹੋਵੇ, ਨਾ ਕਿ ਅਸਲ ਵਿੱਚ ਇਹ ਜਿਸ ਤਰ੍ਹਾਂ ਦੇ ਹੈ। ਉਹਨੇ ਪੱਥਰਾਂ 'ਤੇ ਆਪਣੀ ਉਂਗਲੀ ਹੌਲੀ-ਹੌਲੀ ਫੇਰਨੀ ਸ਼ੁਰੂ ਕਰ ਦਿੱਤੀ ਤੇ ਇਹਨਾਂ ਵਿੱਚੋਂ ਨਿਕਲਦੀ ਊਰਜਾ ਮਹਿਸੂਸ ਕਰਨੀ ਸ਼ੁਰੂ ਕੀਤੀ। ਇਹ ਉਸ ਦਾ ਖ਼ਜ਼ਾਨਾ ਸਨ। ਇਹਨਾਂ ਪੱਥਰਾਂ ਨੂੰ ਹੱਥ ਵਿੱਚ ਲੈਂਦਿਆਂ ਹੀ ਉਸ ਨੇ ਚੰਗਾ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਦੇਖ ਕੇ ਉਸ ਨੂੰ ਉਹ ਬਜ਼ੁਰਗ ਚੇਤੇ ਆ ਗਿਆ। ਉਸ ਨੇ ਕਿਹਾ ਸੀਗਾ, ਜਦੋਂ ਤੁਸੀਂ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਸਾਰੀ ਕਾਇਨਾਤ ਹੀ ਤੁਹਾਨੂੰ ਹਾਸਲ ਕਰਨ ਵਿੱਚ ਮਦਦ ਕਰਨ ਦੀ ਸਾਜ਼ਿਸ਼ ਕਰਦੀ ਹੈ। ਮੁੰਡਾ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਬਜ਼ੁਰਗ ਵੱਲੋਂ ਕਹੀ ਗਈ ਇਹ ਗੱਲ ਸੱਚ ਕੀ ਹੈ। ਉਹ ਇੱਥੇ ਖਾਲੀ ਬਾਜ਼ਾਰ ਵਿੱਚ ਬੈਠਾ ਸੀਗਾ। ਉਹਦੀ ਜੇਬ ਵਿੱਚ ਧੇਲਾ ਤੱਕ ਨਹੀਂ ਸੀ ਅਤੇ ਨਾ ਹੀ ਇੱਕ ਵੀ ਭੇਡ ਸੀਗੀ, ਜਿਸ ਦੀ ਉਸ ਨੇ ਰਾਤ ਨੂੰ ਰਾਖੀ ਕਰਨੀ ਸੀ। ਪਰ ਇਹ ਦੋਵੇਂ ਪੱਥਰ ਇਸ ਗੱਲ ਦਾ ਸਬੂਤ ਸਨ ਕਿ ਉਹ ਕਿਸੇ ਬਾਦਸ਼ਾਹ ਨੂੰ ਮਿਲਿਆ ਸੀਗਾ, ਇੱਕ ਐਸੇ ਬਾਦਸ਼ਾਹ ਨੂੰ ਜਿਹੜਾ ਮੁੰਡੇ ਦੇ ਭੂਤਕਾਲ ਨੂੰ ਜਾਣਦਾ ਸੀਗਾ। ਇਹਨਾਂ ਨੂੰ ਉਰੀਮ ਅਤੇ ਥੁੰਮੀਮ ਕਹਿੰਦੇ ਹਨ ਅਤੇ ਇਹ ਤੈਨੂੰ ਨਿਸ਼ਾਨੀਆਂ ਪੜ੍ਹਨ ਵਿੱਚ ਮਦਦ ਕਰ ਸਕਦੇ ਹਨ। ਮੁੰਡੇ ਨੇ ਦੋਵੇਂ ਪੱਥਰ ਆਪਣੀ ਪੋਟਲੀ ਵਿੱਚ ਵਾਪਸ ਪਾ ਲਏ ਅਤੇ ਇੱਕ ਤਜਰਬਾ ਕਰਨ ਦਾ ਫੈਸਲਾ ਕੀਤਾ। ਬਜ਼ੁਰਗ ਨੇ ਕਿਹਾ ਸੀ ਕਿ ਇਹਨਾਂ ਤੋਂ ਬਹੁਤ ਸਪੱਸ਼ਟ ਸਵਾਲ ਪੁੱਛੇ ਜਾਣ ਅਤੇ ਇਸ ਤਰ੍ਹਾਂ ਕਰਨ ਲਈ ਮੁੰਡੇ ਨੂੰ ਆਪਣੇ ਆਪ ਵਿੱਚ ਹੀ ਇਹ ਸਮਝਣਾ ਜ਼ਰੂਰੀ ਸੀ ਕਿ ਉਹ ਕੀ ਚਾਹੁੰਦਾ ਸੀਗਾ। ਇਸ ਲਈ ਉਸ ਨੇ ਪੁੱਛਿਆ ਕਿ ਕੀ ਬਜ਼ੁਰਗ ਦਾ ਅਸ਼ੀਰਵਾਦ ਅਜੇ ਵੀ ਉਸ ਦੇ ਨਾਲ ਹੈ ਜਾਂ ਨਹੀਂ।
ਉਸ ਨੇ ਇੱਕ ਪੱਥਰ ਬਾਹਰ ਕੱਢਿਆ। ਇਹ ਹਾਂ ਵਾਲਾ ਪੱਥਰ ਸੀਗਾ। ਉਸ ਪੁੱਛਿਆ, "ਕੀ ਮੈਨੂੰ ਮੇਰਾ ਖ਼ਜ਼ਾਨਾ ਮਿਲੇਗਾ ਜਾਂ ਨਹੀਂ?" ਉਸ ਨੇ ਆਪਣਾ ਹੱਥ ਪੋਟਲੀ ਵਿੱਚ ਪਾਇਆ ਅਤੇ ਇੱਕ ਪੱਥਰ ਨੂੰ ਟੋਹਣ ਲੱਗਾ। ਜਦੋਂ ਉਹ ਅਜਿਹਾ ਕਰ ਰਿਹਾ ਸੀ ਤਾਂ ਦੋਵੇਂ ਪੱਥਰ ਪੋਟਲੀ ਵਿਚਲੀ ਇੱਕ ਮੋਰੀ ਵਿੱਚੋਂ ਬਾਹਰ ਨਿਕਲ ਕੇ ਧਰਤੀ 'ਤੇ ਜਾ ਡਿੱਗੇ। ਮੁੰਡੇ ਨੇ ਕਦੇ ਵੀ ਇਸ ਗੱਲ ਵੱਲ ਧਿਆਨ ਨਹੀਂ ਸੀ ਦਿੱਤਾ ਕਿ ਉਸ ਦੀ ਪੋਟਲੀ ਵਿੱਚ ਕੋਈ ਮੋਰੀ ਵੀ ਹੈ। ਉਹਨੇ ਝੁਕ ਕੇ ਊਰੀਮ ਅਤੇ ਥੁੰਮੀਮ ਚੁੱਕ ਲਏ ਅਤੇ ਇਹਨਾਂ ਨੂੰ ਪੋਟਲੀ ਵਿੱਚ ਵਾਪਸ ਪਾ ਲਿਆ। ਪਰ ਜਦੋਂ ਉਸ ਨੇ ਇਹਨਾਂ ਨੂੰ ਜ਼ਮੀਨ 'ਤੇ ਪਏ ਦੇਖਿਆ ਤਾਂ ਇੱਕ ਹੋਰ ਗੱਲ ਉਸ ਦੇ ਜ਼ਿਹਨ ਵਿੱਚ ਆਈ ਸੀਗੀ। ਬਜ਼ੁਰਗ ਬਾਦਸ਼ਾਹ ਨੇ ਕਿਹਾ ਸੀਗਾ, "ਨਿਸ਼ਾਨੀਆਂ ਪਛਾਣਨਾ ਸਿੱਖ ਅਤੇ ਉਹਨਾਂ 'ਤੇ ਅਮਲ ਕਰ।" ਨਿਸ਼ਾਨੀ? ਮੁੰਡਾ ਆਪਣੇ ਆਪ ਵਿੱਚ ਹੀ ਮੁਸਕਰਾਇਆ। ਮੁੰਡੇ ਨੇ ਦੋਵੇਂ ਪੱਥਰ ਚੁੱਕ ਕੇ ਉਹਨਾਂ ਨੂੰ ਪੋਟਲੀ ਵਿੱਚ ਵਾਪਸ ਪਾ ਲਿਆ। ਉਸ ਨੇ ਪੋਟਲੀ ਵਿਚਲੀ ਮੋਰੀ ਨੂੰ ਠੀਕ ਨਾ ਕੀਤਾ। ਪੱਥਰ ਤਾਂ ਜਦੋਂ ਵੀ ਚਾਹੁਣ ਬਾਹਰ ਡਿੱਗ ਸਕਦੇ ਸਨ। ਉਸ ਨੇ ਇਹ ਸਿੱਖ ਲਿਆ ਕਿ ਕੁਝ ਚੀਜ਼ਾਂ ਐਸੀਆਂ ਹਨ ਜਿਨ੍ਹਾਂ ਬਾਰੇ ਬੰਦੇ ਨੂੰ ਸਵਾਲ ਨਹੀਂ ਕਰਨੇ ਚਾਹੀਦੇ, ਤਾਂ ਕਿ ਕਿਤੇ ਆਪਣੀ ਹੀ ਹੋਣੀ ਤੋਂ ਦੂਰ ਨਾ ਹੋ ਜਾਵੇ। ਉਸ ਨੇ ਆਪਣੇ ਆਪ ਨੂੰ ਕਿਹਾ, "ਮੈਂ ਵਾਅਦਾ ਕੀਤਾ ਸੀਗਾ ਕਿ ਆਪਣੇ ਫ਼ੈਸਲੇ ਮੈਂ ਖ਼ੁਦ ਕਰਾਂਗਾ।" ਪਰ ਪੱਥਰਾਂ ਨੇ ਉਸ ਨੂੰ ਦੱਸ ਦਿੱਤਾ ਸੀ ਕਿ ਬਜ਼ੁਰਗ ਹਾਲੇ ਵੀ ਉਸ ਦੇ ਨਾਲ ਸੀਗਾ ਅਤੇ ਇਸ ਸੋਚ ਨਾਲ ਹੀ ਉਸ ਵਿੱਚ ਭਰੋਸਾ ਪੈਦਾ ਹੋ ਗਿਆ। ਉਸ ਨੇ ਇੱਕ ਵਾਰ ਫਿਰ ਖਾਲੀ ਬਾਜ਼ਾਰ ਵੱਲ ਦੇਖਿਆ, ਪਰ ਇਸ ਵਾਰ ਉਸ ਵਿੱਚ ਪਹਿਲਾਂ ਜਿੰਨੀ ਨਿਰਾਸ਼ਾ ਨਹੀਂ ਸੀਗੀ। ਇਹ ਕੋਈ ਅਜਨਬੀ ਥਾਂ ਨਹੀਂ ਸੀਗੀ। ਹਾਂ, ਇਹ ਨਵੀਂ ਜ਼ਰੂਰ ਸੀਗੀ। ਆਖ਼ਰਕਾਰ ਉਹ ਸਦਾ ਇਹੀ ਕੁਝ ਤਾਂ ਕਰਨਾ ਚਾਹੁੰਦਾ ਸੀਗਾ, ਨਵੇਂ ਥਾਵਾਂ ਨੂੰ ਜਾਣਨਾ। ਭਾਵੇਂ ਉਹ ਕਦੇ ਵੀ ਪਿਰਾਮਿਡ ਤੱਕ ਨਾ ਪਹੁੰਚ ਸਕੇ, ਫਿਰ ਵੀ ਉਹ ਜਿੰਨੀ ਦੂਰ ਤੱਕ ਆ ਗਿਆ ਹੈ, ਓਨੀ ਦੂਰ ਤੱਕ ਉਹਦੇ ਜਾਣਕਾਰਾਂ ਵਿੱਚੋਂ ਕੋਈ ਵੀ ਆਜੜੀ ਨਹੀਂ ਸੀ ਆ ਸਕਿਆਗਾ। ਕਾਸ਼ ਕਿ ਲੋਕ ਜਾਣ ਸਕਣ ਕਿ ਜਿੱਥੇ ਉਹ ਰਹਿੰਦੇ ਹਨ, ਉੱਥੋਂ ਸਮੁੰਦਰ ਰਾਹੀਂ 2 ਘੰਟੇ ਦੇ ਸਫ਼ਰ ਤੋਂ ਬਾਅਦ ਹੀ ਹਾਲਾਤ ਕਿੰਨੇ ਤਬਦੀਲ ਹੋ ਜਾਂਦੇ ਹਨ। ਭਾਵੇਂ ਹਾਲ ਦੀ ਘੜੀ ਉਸ ਦਾ ਨਵਾਂ ਸੰਸਾਰ ਸਿਰਫ਼ ਖਾਲੀ ਬਾਜ਼ਾਰ ਤੱਕ ਸੀਮਤ ਹੋ ਗਿਆ ਸੀਗਾ, ਫਿਰ ਵੀ ਉਹ ਇਸ ਨੂੰ ਉਸ ਵੇਲੇ ਵੀ ਦੇਖ ਚੁੱਕਾ ਸੀ ਜਦੋਂ ਇਸ ਵਿੱਚ ਲਹਿਰਾਂ-ਬਹਿਰਾਂ ਸਨ ਅਤੇ ਉਹ ਇਹਨੂੰ ਕਦੇ ਵੀ ਭੁੱਲ ਨਹੀਂ ਸਕੇਗਾ। ਉਸ ਨੂੰ ਉਹ ਤਲਵਾਰ ਵੀ ਚੇਤੇ ਆਈ, ਜਿਸ ਬਾਰੇ ਸੋਚਦੇ ਹੋਏ ਉਸ ਨੂੰ ਰਤਾ ਕੁ ਔਖ ਮਹਿਸੂਸ ਹੋਈ ਸੀਗੀ। ਪਰ ਉਸ ਨੇ ਪਹਿਲਾਂ ਕਦੇ ਵੀ ਇਹੋ ਜਿਹੀ ਤਲਵਾਰ ਨਹੀਂ ਸੀ ਦੇਖੀ। ਜਦੋਂ ਉਹ ਇਹਨਾਂ ਗੱਲਾਂ ਬਾਰੇ ਸੋਚਦਾ ਸੀ ਤਾਂ ਉਸ ਨੇ ਮਹਿਸੂਸ ਕੀਤਾ, ਉਸ ਨੂੰ ਆਪਣੇ ਬਾਰੇ ਜਾਂ ਇੱਕ ਚੋਰ ਦਾ ਸ਼ਿਕਾਰ ਹੋਇਆ ਵਿਚਾਰਾ ਆਦਮੀ ਸਮਝਣਾ ਚਾਹੀਦਾ ਹੈ ਜਾਂ ਫਿਰ ਆਪਣੇ ਖ਼ਜ਼ਾਨੇ ਦੀ ਭਾਲ ਕਰਨ ਜਾ ਰਿਹਾ ਖੋਜੀ। ਉਸ ਨੇ ਆਪਣੇ ਆਪ ਨੂੰ ਕਿਹਾ, "ਮੈਂ ਤਾਂ ਇੱਕ ਖੋਜੀ ਹਾਂ, ਆਪਣਾ ਖ਼ਜ਼ਾਨਾ ਲੱਭ ਰਿਹਾ ਹਾਂ।" ਉਸ ਨੂੰ ਨੀਂਦ ਵਿੱਚੋਂ ਕਿਸੇ ਨੇ ਹਿਲਾਇਆ ਤੇ ਉਠਾਇਆ। ਉਹ ਬਾਜ਼ਾਰ ਵਿੱਚ ਹੀ ਸੌਂ ਗਿਆ ਸੀਗਾ ਅਤੇ ਬਾਜ਼ਾਰ ਵਿੱਚ ਜ਼ਿੰਦਗੀ ਮੁੜ ਤੋਂ ਸ਼ੁਰੂ ਹੋਣ ਵਾਲੀ ਸੀ। ਆਲੇ-ਦੁਆਲੇ ਦੇਖਦੇ ਹੋਏ ਉਸ ਨੇ ਆਪਣੀਆਂ ਭੇਡਾਂ ਭਾਲਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਸ ਨੂੰ ਚੇਤੇ ਆਇਆ ਕਿ ਉਹ ਤਾਂ ਇੱਕ ਨਵੇਂ ਸੰਸਾਰ ਵਿੱਚ ਸੀਗਾ। ਪਰ ਉਦਾਸ ਹੋਣ ਦੀ ਥਾਂ ਉਹ ਖੁਸ਼ ਸੀਗਾ।
ਹੁਣ ਉਹਨੂੰ ਭੇਡਾਂ ਲਈ ਖਾਣੇ ਅਤੇ ਪਾਣੀ ਦਾ ਇੰਤਜ਼ਾਮ ਨਹੀਂ ਸੀ ਕਰਨਾ ਪੈਣਾ। ਇਸ ਦੀ ਥਾਂ ਉਹ ਆਪਣੇ ਖ਼ਜ਼ਾਨੇ ਦੀ ਭਾਲ ਵਿੱਚ ਜਾ ਸਕੇਗਾ। ਉਸ ਦੀ ਜੇਬ ਵਿੱਚ ਧੇਲਾ ਤੱਕ ਨਹੀਂ ਸੀ, ਪਰ ਯਕੀਨ ਜ਼ਰੂਰ ਸੀਗਾ। ਪਿਛਲੀ ਰਾਤ ਹੀ ਉਸ ਨੇ ਫ਼ੈਸਲਾ ਕਰ ਲਿਆ ਸੀਗਾ ਕਿ ਉਹ ਉਸੇ ਤਰ੍ਹਾਂ ਦਾ ਹੀ ਖੋਜੀ ਬਣੇਗਾ, ਜਿਸ ਤਰ੍ਹਾਂ ਦੇ ਖੋਜੀ ਉਸ ਨੇ ਕਿਤਾਬਾਂ ਵਿੱਚ ਪੜ੍ਹੇ ਹੋਏ ਸਨ, ਜਿਹੜੇ ਉਸ ਨੂੰ ਚੰਗੇ ਲੱਗਦੇ ਸਨ। ਉਹ ਹੌਲੀ-ਹੌਲੀ ਬਾਜ਼ਾਰ ਵਿੱਚੋਂ ਲੰਘਦਾ ਰਿਹਾ। ਦੁਕਾਨਦਾਰ ਆਪਣੀਆਂ-ਆਪਣੀਆਂ ਰੇਹੜੀਆਂ ਲਗਾ ਰਹੇ ਸਨ ਅਤੇ ਮੁੰਡੇ ਨੇ ਮਠਿਆਈ ਵੇਚਣ ਵਾਲੇ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਸੀ। ਮਠਿਆਈ ਵਾਲੇ ਦੇ ਚਿਹਰੇ 'ਤੇ ਮੁਸਕਰਾਹਟ ਫੈਲ ਗਈ ਸੀਗੀ। ਉਹ ਖੁਸ਼ ਸੀ, ਜਾਣਦਾ ਸੀ ਕਿ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ ਅਤੇ ਦਿਨ ਭਰ ਦੇ ਕੰਮ ਲਈ ਤਿਆਰ ਸੀਗਾ। ਉਸ ਦੀ ਮੁਸਕਰਾਹਟ ਤੋਂ ਮੁੰਡੇ ਨੂੰ ਉਹ ਬਜ਼ੁਰਗ ਚੇਤੇ ਆ ਗਿਆ। ਉਸ ਨੇ ਸੋਚਿਆ, ਇਹ ਮਠਿਆਈ ਵਾਲਾ ਇਸ ਲਈ ਮਠਿਆਈ ਨਹੀਂ ਬਣਾ ਰਿਹਾ ਕਿ ਮਗਰੋਂ ਜਾ ਕੇ ਸਫ਼ਰ ਕਰੇ ਜਾਂ ਕਿਸੇ ਦੁਕਾਨ ਦੀ ਬੇਟੀ ਨਾਲ ਸ਼ਾਦੀ ਕਰੇ। ਇਹ ਤਾਂ ਇਹ ਕੰਮ ਇਸ ਲਈ ਕਰ ਰਿਹਾ ਹੈ ਕਿਉਂਕਿ ਇਹੀ ਕੰਮ ਕਰਨਾ ਚਾਹੁੰਦਾ ਹੈ। ਉਸ ਨੇ ਮਹਿਸੂਸ ਕੀਤਾ ਕਿ ਉਹ ਵੀ ਉਹੀ ਕੰਮ ਕਰ ਸਕਦਾ ਹੈ ਜੋ ਬਜ਼ੁਰਗ ਨੇ ਕੀਤਾ ਸੀ। ਇਹ ਮਹਿਸੂਸ ਕਰ ਸਕਦਾ ਹੈ ਕਿ ਕੋਈ ਵਿਅਕਤੀ ਆਪਣੀ ਹੋਣੀ ਦੇ ਨੇੜੇ ਹੈ ਜਾਂ ਦੂਰ। ਸਿਰਫ਼ ਉਹਨਾਂ ਵੱਲ ਦੇਖ ਕੇ ਹੀ ਉਹਨੂੰ ਪਤਾ ਲੱਗ ਜਾਂਦਾ ਹੈ। ਉਸ ਨੇ ਸੋਚਿਆ ਕਿ ਇਹ ਕਿੰਨਾ ਆਸਾਨ ਕੰਮ ਹੈ, ਪਰ ਫਿਰ ਵੀ ਉਸ ਨੇ ਅੱਜ ਤੱਕ ਕਦੇ ਨਹੀਂ ਸੀ ਕੀਤਾ ਗਾ। ਜਦੋਂ ਰੇਹੜੀ ਲੱਗ ਗਈ ਤਾਂ ਮਠਿਆਈ ਵਾਲੇ ਨੇ ਆਪਣੇ ਵੱਲੋਂ ਬਣਾਈ ਮੁੱਢਲੀ ਮਠਿਆਈ ਮੁੰਡੇ ਨੂੰ ਦੇ ਦਿੱਤੀ। ਮੁੰਡੇ ਨੇ ਉਸ ਦਾ ਧੰਨਵਾਦ ਕੀਤਾ, ਮਠਿਆਈ ਖਾਧੀ ਤੇ ਆਪਣੇ ਰਸਤੇ ਵੱਲ ਚੱਲ ਪਿਆ। ਉਹ ਹਾਲੇ ਥੋੜ੍ਹੀ ਹੀ ਦੂਰ ਗਿਆ ਸੀ ਤਾਂ ਉਸ ਨੇ ਮਹਿਸੂਸ ਕੀਤਾ ਕਿ ਜਦੋਂ ਉਹ ਰੇਹੜੀ ਲਾ ਰਹੇ ਸਨ ਤਾਂ ਉਹਨਾਂ ਵਿੱਚੋਂ ਇੱਕ ਜਣਾ ਅਰਬੀ ਭਾਸ਼ਾ ਬੋਲ ਰਿਹਾ ਸੀਗਾ ਤੇ ਦੂਜਾ ਸਪੇਨੀ। ਇਸ ਦੇ ਬਾਵਜੂਦ ਦੋਵੇਂ ਜਣੇ ਇੱਕ ਦੂਜੇ ਦੀ ਗੱਲ ਪੂਰੀ ਤਰ੍ਹਾਂ ਸਮਝ ਰਹੇ ਸਨ। ਮੁੰਡੇ ਨੇ ਸੋਚਿਆ ਕਿ ਕੋਈ ਐਸੀ ਭਾਸ਼ਾ ਵੀ ਹੈ ਜਿਸ ਨੂੰ ਸ਼ਬਦਾਂ ਦੀ ਲੋੜ ਨਹੀਂ ਪੈਂਦੀ। ਪਹਿਲਾਂ ਮੈਨੂੰ ਆਪਣੀਆਂ ਬੱਕਰੀਆਂ ਨਾਲ ਇਸ ਦਾ ਤਜਰਬਾ ਹੁੰਦਾ ਸੀਗਾ, ਹੁਣ ਲੋਕਾਂ ਨਾਲ ਵੀ ਹੋ ਰਿਹਾ ਹੈ। ਉਸ ਨੂੰ ਬੜੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲ ਰਹੀਆਂ ਸਨ। ਇਹਨਾਂ ਵਿੱਚੋਂ ਕੁਝ ਤਾਂ ਐਸੀਆਂ ਸਨ ਜਿਨ੍ਹਾਂ ਦਾ ਉਸ ਨੂੰ ਪਹਿਲਾਂ ਵੀ ਤਜਰਬਾ ਹੋ ਚੁੱਕਾ ਸੀ ਅਤੇ ਸੱਚਮੁੱਚ ਨਵੀਆਂ ਨਹੀਂ ਸਨ, ਪਰ ਇਹਨਾਂ ਬਾਰੇ ਉਸ ਨੇ ਪਹਿਲਾਂ ਕਦੇ ਸੋਚਿਆ ਨਹੀਂ ਸੀ। ਉਸ ਨੇ ਇਹਨਾਂ ਬਾਰੇ ਸੋਚਿਆ ਇਸ ਲਈ ਨਹੀਂ ਸੀ ਕਿਉਂਕਿ ਉਸ ਨੂੰ ਇਹਨਾਂ ਦੀ ਆਦਤ ਹੀ ਨਹੀਂ ਸੀ। ਉਸ ਨੇ ਮਹਿਸੂਸ ਕੀਤਾ, ਜੇ ਮੈਂ ਸ਼ਬਦਾਂ ਦੀ ਵਰਤੋਂ ਤੋਂ ਬਿਨਾਂ ਭਾਸ਼ਾ ਸਮਝਣੀ ਸਿੱਖ ਲਵਾਂ ਤਾਂ ਮੈਂ ਸਾਰੇ ਸੰਸਾਰ ਨੂੰ ਸਮਝ ਸਕਦਾ ਹਾਂ। ਰਾਹਤ ਮਹਿਸੂਸ ਕਰਦੇ ਹੋਏ ਅਤੇ ਠਰ੍ਹੰਮੇ ਨਾਲ ਤੁਰਦੇ ਹੋਏ ਉਸ ਨੇ ਫ਼ੈਸਲਾ ਕੀਤਾ ਕਿ ਉਹ ਟੈਂਗੀਅਰ ਦੀਆਂ ਭੀੜੀਆਂ ਗਲੀਆਂ ਵਿੱਚ ਦੀ ਲੰਘੇਗਾ। ਅਜਿਹਾ ਕਰਕੇ ਹੀ ਉਹ ਨਿਸ਼ਾਨੀਆਂ ਪੜ੍ਹ ਸਕੇਗਾ। ਉਹ ਜਾਣਦਾ ਸੀਗਾ ਕਿ ਇਸ ਕੰਮ ਲਈ ਉਸ ਨੂੰ ਬਹੁਤ ਜ਼ਿਆਦਾ ਸਬਰ ਦੀ ਲੋੜ ਹੈ, ਪਰ ਆਜੜੀਆਂ ਵਿੱਚ ਸਬਰ ਹਮੇਸ਼ਾ ਹੀ ਹੁੰਦਾ ਹੈ। ਇੱਕ ਵਾਰੀ ਫਿਰ ਉਸ ਨੇ ਮਹਿਸੂਸ ਕੀਤਾ ਕਿ ਇਸ ਅਜਨਬੀ ਧਰਤੀ 'ਤੇ ਹੀ ਉਹਨਾਂ ਹੀ ਸਬਕਾਂ ਨੂੰ ਲਾਗੂ ਕਰ ਰਿਹਾ ਹੈ ਜਿਹੜੇ ਉਸ ਨੇ ਆਪਣੀਆਂ ਭੇਡਾਂ ਨਾਲ ਰਹਿੰਦੇ ਹੋਏ ਸਿੱਖੇ ਸਨ। ਬਜ਼ੁਰਗ ਨੇ ਕਿਹਾ ਸੀ, ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਹੁੰਦੀਆਂ ਹਨ।
ਕ੍ਰਿਸਟਲ, ਰਵੇਦਾਰ ਸ਼ੀਸ਼ਾ। ਕ੍ਰਿਸਟਲ ਦਾ ਵਪਾਰੀ ਦਿਨ ਚੜ੍ਹਦੇ ਹੀ ਉੱਠ ਪਿਆ। ਅੱਜ ਵੀ ਉਹ ਉਸੇ ਤਰ੍ਹਾਂ ਹੀ ਉਤੇਜਨਾ ਵਿੱਚ ਮਹਿਸੂਸ ਕਰ ਰਿਹਾ ਸੀਗਾ, ਜਿਸ ਤਰ੍ਹਾਂ ਦੀ ਹਰ ਰੋਜ਼ ਕਰਿਆ ਕਰਦਾ ਸੀਗਾ। ਉਹ 30 ਸਾਲਾਂ ਤੋਂ ਇਸੇ ਥਾਂ 'ਤੇ ਬੈਠਾ ਸੀ। ਉਹਦੀ ਦੁਕਾਨ ਪਹਾੜੀ ਸੜਕ ਦੇ ਸਿਖਰ 'ਤੇ ਸੀ ਅਤੇ ਇੱਥੋਂ ਦੀ ਬਹੁਤ ਘੱਟ ਗਾਹਕ ਲੰਘਦੇ ਸਨ। ਹੁਣ ਕਿਸੇ ਤਰ੍ਹਾਂ ਦੀ ਤਬਦੀਲੀ ਕਰਨ ਦਾ ਸਮਾਂ ਨਹੀਂ ਸੀ ਰਿਹਾ। ਆਪਣੀ ਜ਼ਿੰਦਗੀ ਵਿੱਚ ਉਸਨੇ ਸਿਰਫ਼ ਕ੍ਰਿਸਟਲ ਦਾ ਸਮਾਨ ਖਰੀਦਣਾ ਤੇ ਵੇਚਣਾ ਹੀ ਸਿੱਖਿਆ ਸੀ। ਕਦੇ ਸਮਾਂ ਹੁੰਦਾ ਸੀ ਜਦੋਂ ਬਹੁਤ ਸਾਰੇ ਲੋਕਾਂ ਨੂੰ ਉਸ ਦੀ ਦੁਕਾਨ ਦਾ ਪਤਾ ਸੀ। ਇਹਨਾਂ ਵਿੱਚ ਅਰਬ ਵਪਾਰੀ, ਫਰਾਂਸੀਸੀ ਤੇ ਅੰਗਰੇਜ਼ ਵਿਗਿਆਨੀ, ਜਰਮਨੀ ਦੇ ਸਿਪਾਹੀ ਸ਼ਾਮਲ ਹੁੰਦੇ ਸਨ। ਉਹਨਾਂ ਦਿਨਾਂ ਵਿੱਚ ਕ੍ਰਿਸਟਲ ਵੇਚਣਾ ਕਿੰਨਾ ਚੰਗਾ ਲੱਗਦਾ ਸੀ ਅਤੇ ਉਹ ਸੋਚਿਆ ਕਰਦਾ ਸੀ ਕਿ ਕਿਵੇਂ ਉਹ ਅਮੀਰ ਬਣ ਜਾਏਗਾ ਅਤੇ ਜਦੋਂ ਵੱਡਾ ਹੋਵੇਗਾ ਤਾਂ ਉਹਦੇ ਆਲੇ-ਦੁਆਲੇ ਕਿਵੇਂ ਸੁੰਦਰ ਔਰਤਾਂ ਹੋਣਗੀਆਂ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਟੈਂਗੀਅਰ ਵੀ ਬਦਲ ਗਿਆ। ਲਾਗਲੇ ਸ਼ਹਿਰ ਕੋਇਟਾ ਨੇ ਪਿਛਲੇ ਸਾਲਾਂ ਦੌਰਾਨ ਟੈਂਗੀਅਰ ਨਾਲੋਂ ਤੇਜ਼ੀ ਨਾਲ ਵਿਕਾਸ ਕੀਤਾ ਹੈ, ਜਿਸ ਕਾਰਨ ਇੱਥੇ ਕਾਰੋਬਾਰ ਮੱਠਾ ਪੈ ਗਿਆ ਹੈ। ਗੁਆਂਢੀ ਚਲੇ ਗਏ ਹਨ ਅਤੇ ਪਹਾੜੀ ਉੱਤੇ ਸਿਰਫ਼ ਨਿੱਕੀਆਂ-ਨਿੱਕੀਆਂ ਦੁਕਾਨਾਂ ਰਹਿ ਗਈਆਂ ਹਨ। ਇਹਨਾਂ ਨਿੱਕੀਆਂ-ਨਿੱਕੀਆਂ ਦੁਕਾਨਾਂ ਵਿੱਚ ਝਾਤੀ ਮਾਰਨ ਲਈ ਕੋਈ ਵੀ ਪਹਾੜੀ 'ਤੇ ਚੜ੍ਹਨ ਦੀ ਖੇਚਲ ਨਹੀਂ ਕਰਦਾ ਗਾ। ਪਰ ਕ੍ਰਿਸਟਲ ਦੇ ਵਪਾਰੀ ਕੋਲ ਹੋਰ ਕੋਈ ਰਸਤਾ ਨਹੀਂ ਗਾ। ਉਸਨੇ ਆਪਣੀ ਜ਼ਿੰਦਗੀ ਦੇ 30 ਸਾਲ ਕ੍ਰਿਸਟਲ ਦਾ ਸਮਾਨ ਖਰੀਦਦਿਆਂ ਤੇ ਵੇਚਦਿਆਂ ਲੰਘਾ ਦਿੱਤੇ ਹਨ ਅਤੇ ਹੁਣ ਕੋਈ ਹੋਰ ਕੰਮ ਕਰਨ ਲਈ ਸਮਾਂ ਨਹੀਂ ਬਚਿਆ ਗਾ। ਉਹ ਸਵੇਰ ਤੋਂ ਹੀ ਬੈਠਾ ਗਲੀ ਵਿੱਚ ਆਉਂਦੇ-ਜਾਂਦੇ ਥੋੜ੍ਹੇ ਕੁ ਲੋਕਾਂ ਨੂੰ ਦੇਖਦਾ ਰਿਹਾ। ਉਹ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਕਰਦਾ ਆ ਰਿਹਾ ਸੀ ਅਤੇ ਉੱਥੋਂ ਦੀ ਲੰਘਣ ਵਾਲੇ ਹਰੇਕ ਸ਼ਖ਼ਸ ਦੇ ਲੰਘਣ ਦਾ ਸਮਾਂ ਜਾਣਦਾ ਸੀਗਾ। ਪਰ ਦੁਪਹਿਰ ਦੇ ਖਾਣੇ ਤੋਂ ਰਤਾ ਕੁ ਪਹਿਲਾਂ ਇੱਕ ਮੁੰਡਾ ਦੁਕਾਨ ਦੇ ਬਾਹਰ ਆ ਕੇ ਖੜ੍ਹਾ ਹੋਇਆ। ਉਹਦੇ ਕੱਪੜੇ ਤਾਂ ਠੀਕ ਪਾਏ ਹੋਏ ਸਨ, ਪਰ ਦੁਕਾਨਦਾਰ ਦੀਆਂ ਸਧੀਆਂ ਹੋਈਆਂ ਨਜ਼ਰਾਂ ਨੇ ਦੇਖ ਲਿਆ ਕਿ ਮੁੰਡੇ ਕੋਲ ਖਰਚਣ ਲਈ ਪੈਸਾ ਕੋਈ ਨਹੀਂ ਹੈ। ਫਿਰ ਵੀ ਵਪਾਰੀ ਨੇ ਸੋਚਿਆ ਕਿ ਦੁਪਹਿਰ ਦਾ ਖਾਣਾ ਕੁਝ ਮਿੰਟ ਬਾਅਦ ਖਾ ਲਵੇਗਾ ਤੇ ਮੁੰਡੇ ਦੇ ਜਾਣ ਦੀ ਉਡੀਕ ਕਰੇਗਾ। ਦੁਕਾਨ ਦੇ ਬਾਹਰ ਚਿਪਕਾਏ ਗਏ ਕਾਗਜ਼ 'ਤੇ ਲਿਖਿਆ ਗਿਆ ਸੀ ਕਿ ਦੁਕਾਨ ਵਿੱਚ ਕਈ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਮੁੰਡੇ ਨੇ ਦੇਖਿਆ ਕਿ ਕਾਊਂਟਰ ਪਿੱਛੇ ਇੱਕ ਆਦਮੀ ਆ ਖੜ੍ਹਾ ਹੋਇਆ ਹੈ। ਮੁੰਡਾ ਕਹਿਣ ਲੱਗਾ, "ਜੇ ਤੁਸੀਂ ਚਾਹੋ ਤਾਂ ਮੈਂ ਖਿੜਕੀ ਵਿੱਚ ਪਈਆਂ ਸਾਰੀਆਂ ਚੀਜ਼ਾਂ ਸਾਫ਼ ਕਰ ਦਿੰਦਾ ਹਾਂ। ਇਹਨਾਂ ਦਾ ਜਿਹੜਾ ਹਾਲ ਹੋਇਆ ਪਿਆ ਹੈ, ਉਸ ਨੂੰ ਦੇਖ ਕੇ ਕੋਈ ਵੀ ਇਹਨਾਂ ਨੂੰ ਖਰੀਦਣਾ ਨਹੀਂ ਚਾਹੇਗਾ।" ਬੰਦੇ ਨੇ ਕੋਈ ਹੁੰਗਾਰਾ ਭਰੇ ਬਿਨਾਂ ਉਸ ਵੱਲ ਦੇਖਿਆ। "ਬਦਲੇ ਵਿੱਚ ਤੁਸੀਂ ਮੈਨੂੰ ਖਾਣ ਲਈ ਕੁਝ ਦੇ ਦੇਣਾ।" ਬੰਦੇ ਨੇ ਫਿਰ ਵੀ ਕੁਝ ਨਾ ਕਿਹਾ ਤੇ ਮੁੰਡੇ ਨੇ ਮਹਿਸੂਸ ਕੀਤਾ ਕਿ ਫ਼ੈਸਲਾ ਖ਼ੁਦ ਉਸ ਨੂੰ ਹੀ ਕਰਨਾ ਪੈਣਾ ਹੈ। ਆਪਣੀ ਪੋਟਲੀ ਵਿੱਚੋਂ ਉਸ ਨੇ ਆਪਣੀ ਜੈਕਟ ਕੱਢੀ। ਮਾਰੂਥਲ ਵਿੱਚ ਉਸ ਨੂੰ ਇਸ ਦੀ ਲੋੜ ਨਹੀਂ ਸੀ ਪੈਣੀਗੀ। ਜੈਕਟ ਬਾਹਰ ਕੱਢਦੇ ਹੋਏ ਉਸ ਨੇ ਸ਼ੀਸ਼ੇ ਦਾ ਸਮਾਨ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਅੱਧੇ ਘੰਟੇ ਵਿੱਚ ਹੀ ਉਸ ਨੇ ਖਿੜਕੀ ਵਿੱਚ ਪਿਆ ਸਾਰਾ ਸਮਾਨ ਸਾਫ਼ ਕਰ ਦਿੱਤਾ ਸੀ। ਜਦੋਂ ਉਹ ਸਫ਼ਾਈ ਕਰ ਰਿਹਾ ਸੀ ਤਾਂ ਦੋ ਗਾਹਕ ਦੁਕਾਨ ਵਿੱਚ ਆਏ। ਉਹਨਾਂ ਕੁਝ ਸਮਾਨ ਖਰੀਦ ਲਿਆ। ਜਦੋਂ ਉਸ ਨੇ ਸਫ਼ਾਈ ਦਾ ਕੰਮ ਮੁਕਾ ਲਿਆ ਤਾਂ ਮੁੰਡੇ ਨੇ ਦੁਕਾਨਦਾਰ ਤੋਂ ਖਾਣ ਲਈ ਕੁਝ ਮੰਗਿਆ। ਦੁਕਾਨਦਾਰ ਕਹਿਣ ਲੱਗਾ, "ਚਲੋ, ਚੱਕ ਕੇ ਦੁਪਹਿਰ ਦਾ ਖਾਣਾ ਖਾਂਦੇ ਹਾਂ। ਉਹਨਾਂ ਦਰਵਾਜ਼ੇ 'ਤੇ ਦੁਕਾਨ ਬੰਦ ਹੋਣ ਵਾਲੀ ਤਖ਼ਤੀ ਲਾਈ ਅਤੇ ਲਾਗੇ ਹੀ ਛੋਟੇ ਜਿਹੇ ਢਾਬੇ ਵਿੱਚ ਚਲੇ ਗਏ। ਜਿਉਂ ਹੀ ਉਹ ਇਸ ਢਾਬੇ ਵਿੱਚ ਇੱਕੋ ਮੇਜ਼ 'ਤੇ ਬੈਠ ਕੇ ਖਾਂਦੇ ਖਾਣਾ ਤਾਂ ਕ੍ਰਿਸਟਲ ਵਪਾਰੀ ਹੱਸਣ ਲੱਗ ਪਿਆ। ਉਸ ਕਿਹਾ, "ਤੈਨੂੰ ਇਹਨਾਂ ਵਸਤਾਂ ਦੀ ਸਫ਼ਾਈ ਕਰਨ ਦੀ ਲੋੜ ਨਹੀਂ ਸੀ। ਕੁਰਾਨ ਮੁਤਾਬਕ ਭੁੱਖੇ ਨੂੰ ਖਾਣਾ ਖਿਲਾਉਣਾ ਮੇਰਾ ਫ਼ਰਜ਼ ਬਣਦਾ ਹੈ।" ਮੁੰਡੇ ਨੇ ਪੁੱਛਿਆ, "ਤਾਂ ਫਿਰ ਤੁਸੀਂ ਮੈਨੂੰ ਸਫ਼ਾਈ ਕਰਨ ਕਿਉਂ ਦਿੱਤੀ?" "ਕਿਉਂਕਿ ਸਮਾਨ ਬੜਾ ਗੰਦਾ ਹੋਇਆ ਗਿਆ ਸੀਗਾ। ਨਾਲ ਹੀ ਤੈਨੂੰ ਅਤੇ ਮੈਨੂੰ ਆਪਣੇ ਮਨਾਂ ਵਿੱਚੋਂ ਨਾਹਦਰੂ ਵਿਚਾਰ ਅਤੇ ਵਿਚਾਰ ਪੂੰਝਣ ਦੀ ਵੀ ਲੋੜ ਸੀਗੀ।" ਜਦੋਂ ਉਹ ਖਾ ਚੁੱਕੇ ਤਾਂ ਵਪਾਰੀ ਨੇ ਮੁੰਡੇ ਨੂੰ ਕਿਹਾ, "ਮੈਂ ਤੁਹਾਨੂੰ ਆਪਣੀ ਦੁਕਾਨ ਵਿੱਚ ਕੰਮ ਦੇਣਾ ਚਾਹੁੰਦਾ ਹਾਂ। ਜਦੋਂ ਤੂੰ ਸਮਾਨ ਪੂੰਝ ਰਿਹਾ ਸੀ ਤਾਂ ਦੋ ਗਾਹਕ ਆਏ ਸਨ ਅਤੇ ਇਹ ਸ਼ੁਭ ਸ਼ਗਨ ਹੈ।" ਆਜੜੀ ਨੇ ਸੋਚਿਆ ਕਿ ਲੋਕ ਸ਼ਗਨਾਂ ਦੀਆਂ ਨਿਸ਼ਾਨੀਆਂ ਬਾਰੇ ਬਹੁਤ ਗੱਲਾਂ ਕਰਦੇ ਹਨ, ਪਰ ਉਹ ਜਾਣਦੇ ਨਹੀਂ ਹਨ ਕਿ ਇਹਨਾਂ ਦਾ ਮਤਲਬ ਕੀ ਹੁੰਦਾ ਹੈ। ਐਨ ਉਸੇ ਤਰ੍ਹਾਂ ਜਿਵੇਂ ਮੈਂ ਵੀ ਕਈ ਸਾਲਾਂ ਤੱਕ ਨਹੀਂ ਜਾਣ ਸਕਿਆ ਸੀ ਕਿ ਆਪਣੀਆਂ ਭੇਡਾਂ ਨਾਲ ਬਿਨਾਂ ਸ਼ਬਦਾਂ ਦੀ ਭਾਸ਼ਾ ਵਿੱਚ ਗੱਲਾਂ ਕਰਦਾ ਆ ਰਿਹਾ ਸਾਂ। "ਕੀ ਤੂੰ ਮੇਰੀ ਦੁਕਾਨ 'ਤੇ ਕੰਮ ਕਰਨਾ ਚਾਹੇਂਗਾ?" ਵਪਾਰੀ ਨੇ ਪੁੱਛਿਆ। ਮੁੰਡਾ ਕਹਿਣ ਲੱਗਾ, "ਮੈਂ ਦਿਨ ਦਾ ਬਾਕੀ ਹਿੱਸਾ ਵੀ ਕੰਮ ਕਰ ਸਕਦਾ ਹਾਂ। ਮੈਂ ਸਾਰੀ ਰਾਤ ਕੰਮ ਕਰਦਾ ਰਹਾਂਗਾ, ਸਵੇਰ ਤੱਕ ਕਰਾਂਗਾ ਅਤੇ ਤੁਹਾਡੀ ਦੁਕਾਨ ਦੇ ਇਕੱਲੇ-ਇਕੱਲੇ ਸਮਾਨ ਨੂੰ ਪੂੰਝ ਦੇਵਾਂਗਾ। ਇਸ ਦੇ ਬਦਲੇ ਮੈਨੂੰ ਕੱਲ੍ਹ ਨੂੰ ਮਿਸਰ ਜਾਣ ਲਈ ਪੈਸੇ ਚਾਹੀਦੇ ਹਨ।" ਦੁਕਾਨਦਾਰ ਹੱਸਿਆ, "ਜੇ ਤੂੰ ਮੇਰੀ ਦੁਕਾਨ ਦਾ ਸਮਾਨ ਸਾਲ ਭਰ ਸਾਫ਼ ਕਰਦਾ ਰਵੇਂ, ਜੇ ਤੂੰ ਹਰੇਕ ਵੇਚੇ ਗਏ ਹਰੇਕ ਸਮਾਨ 'ਤੇ ਚੰਗਾ ਕਮਿਸ਼ਨ ਵੀ ਲਵੇਂ, ਤਾਂ ਵੀ ਮਿਸਰ ਜਾਣ ਲਈ ਤੈਨੂੰ ਪੈਸੇ ਉਧਾਰੇ ਹੀ ਮੰਗਣੇ ਪੈਣਗੇ। ਇਸ ਥਾਂ ਤੋਂ ਮਿਸਰ ਤੱਕ ਹਜ਼ਾਰਾਂ ਕਿਲੋਮੀਟਰ ਲੰਮਾ ਮਾਰੂਥਲ ਫੈਲਿਆ ਹੋਇਆ ਹੈ।" ਕੁਝ ਪਲ ਇੰਨੀ ਚੁੱਪ ਛਾ ਗਈ ਜਿਵੇਂ ਸਾਰਾ ਸ਼ਹਿਰ ਹੀ ਸੁੱਤਾ ਪਿਆ ਹੋਵੇ। ਬਾਜ਼ਾਰਾਂ ਵਿੱਚੋਂ ਕੋਈ ਆਵਾਜ਼ ਨਹੀਂ ਸੀ ਆ ਰਹੀ, ਵਪਾਰੀ ਵਿਚਾਲੇ ਕੋਈ ਬਹਿਸ ਨਹੀਂ ਸੀ ਹੋ ਰਹੀਗੀ ਅਤੇ ਗੁੰਬਦਾਂ 'ਤੇ ਚੜ੍ਹ ਕੇ ਲੋਕ ਅਜ਼ਾਨਾਂ ਨਹੀਂ ਸਨ ਕਰ ਰਹੇ। ਕੋਈ ਆਸ ਨਹੀਂ ਸੀ, ਕੋਈ ਉਤੇਜਕ ਘਟਨਾ ਨਹੀਂ ਸੀਗੀ, ਬੁੱਢੇ ਬਾਦਸ਼ਾਹ ਨਹੀਂ ਸੀਗੇ, ਕੋਈ ਹੋਣੀ ਨਹੀਂ ਸੀ, ਕੋਈ ਖ਼ਜ਼ਾਨਾ ਨਹੀਂ ਸੀ ਅਤੇ ਕੋਈ ਪਿਰਾਮਿਡ ਨਹੀਂ ਸੀ। ਇਉਂ ਲੱਗਦਾ ਸੀ ਜਿਵੇਂ ਸਾਰਾ ਸੰਸਾਰ ਵੀ ਉਸੇ ਤਰ੍ਹਾਂ ਹੀ ਚੁੱਪ ਹੋ ਗਿਆ ਜਿਵੇਂ ਮੁੰਡੇ ਦੀ ਰੂਹ ਚੁੱਪ ਹੋ ਗਈ ਹੈ। ਉਹ ਉੱਥੋਂ ਉੱਠੇ ਬੈਠੇ ਹੋਏ ਢਾਬੇ ਦੇ ਦਰਵਾਜ਼ੇ ਵਿੱਚੋਂ ਦੀ ਬਾਹਰ ਇੱਕ ਟੱਕ ਦੇਖਦਾ ਰਿਹਾ ਸੀਗਾ। ਉਹ ਸੋਚ ਰਿਹਾ ਸੀਗਾ ਕਿ ਖ਼ਬਰੇ ਉਹ ਮਰ ਗਿਆ ਹੈ ਅਤੇ ਉਸੇ ਪਲ ਹੀ ਸਭ ਕੁਝ ਸਦਾ ਲਈ ਖ਼ਤਮ ਹੋ ਜਾਵੇਗਾ। ਦੁਕਾਨਦਾਰ ਨੇ ਮੁੰਡੇ ਵੱਲ ਧਿਆਨ ਨਾਲ ਦੇਖਿਆ। ਜਿਹੜੀ ਖੁਸ਼ੀ ਉਸ ਨੇ ਸਵੇਰ ਵੇਲੇ ਦੇਖੀ ਸੀ, ਉਹ ਇੱਕਦਮ ਹੀ ਲੋਪ ਹੋ ਗਈ ਸੀ। ਉਹ ਕਹਿਣ ਲੱਗਾ, "ਪੁੱਤਰ, ਮੈਂ ਤੈਨੂੰ ਤੇਰੇ ਦੇਸ਼ ਪਰਤਣ ਜੋਗੇ ਪੈਸੇ ਦੇ ਸਕਦਾ ਹਾਂ।" ਮੁੰਡੇ ਨੇ ਕੁਝ ਨਾ ਕਿਹਾ। ਉਹ ਉੱਠ ਖੜ੍ਹਾ ਹੋਇਆ, ਆਪਣੇ ਕੱਪੜੇ ਠੀਕ ਕੀਤੇ, ਆਪਣੀ ਪੋਟਲੀ ਚੱਕ ਲਈ। ਉਸ ਕਿਹਾ, "ਮੈਂ ਤੇਰੇ ਕੋਲ ਕੰਮ ਕਰਾਂਗਾ।" ਲੰਮੇ ਸਮੇਂ ਤੱਕ ਚੁੱਪ ਰਹਿਣ ਤੋਂ ਬਾਅਦ ਉਸ ਫਿਰ ਕਿਹਾ, "ਮੈਨੂੰ ਕੁਝ ਭੇਡਾਂ ਖਰੀਦਣ ਲਈ ਪੈਸਿਆਂ ਦੀ ਲੋੜ ਹੈ।" ਮੁੰਡਾ ਕਰੀਬ ਮਹੀਨੇ ਭਰ ਤੋਂ ਕ੍ਰਿਸਟਲ ਦੇ ਵਪਾਰੀ ਕੋਲ ਕੰਮ ਕਰ ਰਿਹਾ ਸੀ ਅਤੇ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਇਹ ਕੰਮ ਕਰਦਿਆਂ ਹੋਇਆਂ ਉਸ ਨੂੰ ਖੁਸ਼ੀ ਨਹੀਂ ਮਿਲ ਸਕਦੀ। ਵਪਾਰੀ ਸਾਰਾ ਦਿਨ ਹੀ ਕਾਊਂਟਰ ਦੇ ਪਿੱਛੇ ਬੈਠਾ ਕੁਝ ਨਾ ਕੁਝ ਬੋਲਦਾ ਰਹਿੰਦਾ ਅਤੇ ਮੁੰਡੇ ਨੂੰ ਕਹਿੰਦਾ ਰਹਿੰਦਾ ਸੀਗਾ ਕਿ ਉਹ ਕੱਚ ਦਾ ਸਮਾਨ ਸੰਭਾਲ ਕੇ ਚੱਕੇ, ਕੋਈ ਚੀਜ਼ ਤੋੜ ਨਾ ਦੇਵੇ।